TO the point channel ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ, ਜਾਣੀ ਮੇਰੇ ਵੱਲੋਂ, ਹਰਪ੍ਰੀਤ ਸਿੰਘ ਵੱਲੋਂ ਬਹੁਤ ਬਹੁਤ ਸਵਾਗਤ ਹੈ। To the point Punjabi channel ਤੁਹਾਡਾ ਆਪਣਾ ਚੈਨਲ ਹੈ। ਇਸ ਚੈਨਲ ਤੇ ਅਸੀਂ ਤੁਹਾਨੂੰ ਭਗਵਾਨ ਗੌਤਮ ਬੁੱਧ ਜੀ ਦੇ ਪੰਜਾਬੀ ਕਥਾ ਵਿਚਾਰ ਤੇ ਮੋਟੀਵੇਸ਼ਨਲ ਵਿਚਾਰ ਸੁਣਾਉਣੇ ਆ। ਉਹਨਾਂ ਦੀਆਂ ਵਿਚਾਰਾਂ ਤੋਂ ਸਾਨੂੰ ਬਹੁਤ ਵਧੀਆ ਸੇਧ ਮਿਲਦੀ ਹੈ ਤੇ ਤੁਸੀਂ ਜ਼ਰੂਰ ਉਹਨਾਂ ਦੇ ਜਿਹੜੇ ਵਿਚਾਰ ਹੈ ਸੁਣਿਆ ਕਰੋ ਤੇ ਅੱਗੇ ਹੋਰ ਆਪਣੇ ਦੋਸਤਾਂ ਦੇ ਨਾਲ ਸਾਂਝਾ ਕਰਨਾ ਭੁੱਲਿਓ। ਤੇ ਇਹਨਾਂ ਵਿਚਾਰਾਂ ਦੇ ਨਾਲ ਹੀ ਜਿਹੜੀ ਸਾਡੀ ਮਾਨਸਿਕਤਾ ਉਹ ਹੋਰ ਮਜ਼ਬੂਤ ਹੁੰਦੀ ਹੈ ਤੇ ਸਾਨੂੰ ਸਮਾਜ ਦੇ ਵਿੱਚ ਹੋਰ ਵਿਚਰਨ ਦੇ ਲਈ, ਹੋਰ ਵਧੀਆ ਤਰੀਕੇ ਦੇ ਨਾਲ ਜ਼ਿੰਦਗੀ ਜਿਉਣ ਦੇ ਲਈ ਇਹੋ ਜਿਹੇ ਜਿਹੜੇ ਉਹਨਾਂ ਦੇ ਵਿਚਾਰ ਹੈ ਤੇ ਸਾਨੂੰ ਬਹੁਤ ਤਾਕਤ, ਫਿਜ਼ੀਕਲ ਤੌਰ 'ਤੇ, ਦਿਮਾਗੀ ਤੌਰ 'ਤੇ ਸਾਨੂੰ ਬਹੁਤ ਵੱਡੀ ਤਾਕਤ ਦਿੰਦੇ ਨੇ। ਤਾਂ ਤੁਸੀਂ ਇਹੋ ਜਿਹੀਆਂ ਵੀਡੀਓ ਦੇਖਣ ਦੇ ਲਈ ਸਾਡੇ to the point Punjabi channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੇ ਇਹਨਾਂ ਦੇ ਵਿੱਚ ਹੀ ਅਸੀਂ ਤੁਹਾਨੂੰ ਬਾਬਾ ਬੁੱਲ੍ਹੇ ਸ਼ਾਹ ਫਕੀਰ ਜੀ ਦੇ ਜਿਹੜੇ ਕਲਾਮ ਆ, ਉਹ ਵੀ ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਰਵਾਂਗੇ। ਤੇ ਜੇਕਰ ਤੁਸੀਂ ਸਾਡੇ ਚੈਨਲ ਦੇ ਨਾਲ ਨਵੇਂ ਜੁੜੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਅੱਗੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।
ਰਾਮਪੁਰ ਨਾਮ ਦੇ ਪਿੰਡ ਵਿੱਚ ਮੱਲੂ ਨਾਮ ਦਾ ਇੱਕ ਚੋਰ ਆਪਣੇ ਪਰਿਵਾਰ ਨਾਲ ਰਹਿੰਦਾ ਸੀ। ਜੰਗਲ ਵਿੱਚੋਂ ਲੰਘਣ ਵਾਲੇ ਲੋਕਾਂ ਨੂੰ ਰੋਕ ਕੇ ਲੁੱਟਣਾ ਹੀ ਉਸ ਦਾ ਕੰਮ ਸੀ। ਚੋਰੀ ਕਰਦੇ ਸਮੇਂ ਜੇਕਰ ਕੋਈ ਉਸ ਦੇ ਖਿਲਾਫ ਹੋ ਜਾਂਦਾ ਤਾਂ ਉਸ ਦੀ ਜਾਨ ਲੈਣ ਤੋਂ ਵੀ ਹਿਚਕਚਾਉਂਦਾ ਨਹੀਂ ਸੀ। ਇਸ ਦੌਰਾਨ ਇੱਕ ਦਿਨ ਉਸ ਦੀ ਪਤਨੀ, ਜਿਸ ਦਾ ਨਾਮ ਸਰੀਤਾ ਸੀ, ਉਸ ਨੂੰ ਕਹਿੰਦੀ ਹੈ ਕਿ ਹੁਣ ਤੈਨੂੰ ਕਈ ਦਿਨਾਂ ਤੋਂ ਕੁਝ ਵੀ ਨਹੀਂ ਮਿਲਿਆ, ਤੂੰ ਕਦੋਂ ਜਾਵੇਂਗਾ? ਜਲਦੀ ਜਾ, ਰਾਹਗੀਰਾਂ ਦਾ ਸਮਾਂ ਹੋ ਗਿਆ ਹੈ। ਫਿਰ ਜੇ ਦੁਪਹਿਰ ਹੋ ਗਈ ਤਾਂ ਕੋਈ ਨਹੀਂ ਆਵੇਗਾ। ਵੈਸੇ ਵੀ ਤੈਨੂੰ ਗਏ ਹੋਏ ਨੂੰ 3 ਦਿਨ ਹੋ ਗਏ ਨੇ। ਮੱਲੂ ਖਿਝ ਕੇ ਬੋਲਿਆ ਕਿ ਜਾ ਤਾਂ ਰਿਹਾ, ਅਜੇ 3 ਦਿਨ ਹੀ ਤਾਂ ਹੋਏ ਨੇ, ਤੇ ਮੇਰੀ ਚੋਰੀ ਤੋਂ ਤੇਰਾ ਕੀ ਮਤਲਬ ਹੈ? ਸਾਨੂੰ ਜਲਦੀ ਨਹੀਂ ਕਰਨੀ ਚਾਹੀਦੀ। ਪਿਛਲੀ ਵਾਰ ਲੋਕ ਮੇਰੀ ਚੋਰੀ ਬਾਰੇ ਜਾਣ ਗਏ ਸੀ ਤੇ ਉਹ ਉਸ ਰਸਤੇ ਆਉਣ ਤੋਂ ਡਰਨ ਲੱਗੇ ਸੀ। ਹੁਣ ਕੁਝ ਸਮੇਂ ਬਾਅਦ ਲੋਕ ਵਾਪਸ ਆਉਣਗੇ ਤੇ ਘਟਨਾ ਨੂੰ ਭੁੱਲ ਵੀ ਜਾਣਗੇ। ਇਹ ਸਾਰਾ ਕੁਝ ਦੇਖ ਕੇ ਹੀ ਚੋਰੀ ਕਰਨੀ ਪੈਂਦੀ ਹੈ, ਤਾਂ ਅੱਜ ਮੈਂ ਜ਼ਰੂਰ ਜਾਵਾਂਗਾ। ਮੱਲੂ ਦੀ ਪਤਨੀ ਉਸ ਨੂੰ ਤੋਰਨ ਲੱਗੇ ਖਾਣਾ ਖਵਾਉਂਦੀ ਹੈ ਤੇ ਕਹਿੰਦੀ ਹੈ ਕਿ ਮੈਂ ਕਈ ਦਿਨਾਂ ਤੋਂ ਹੀਰਿਆਂ ਦਾ ਹਾਰ ਮੰਗ ਰਹੀ ਹਾਂ, ਇਸ ਵਾਰ ਜ਼ਰੂਰ ਲਿਆਇਓ। ਤਾਂ ਮੱਲੂ ਆਖਦਾ ਹੈ ਕਿ ਹੀਰਿਆਂ ਦਾ ਹਾਰ ਮੈਂ ਥੋੜ੍ਹੀ ਬਣਾਉਣਾ, ਮੈਨੂੰ ਅਜਿਹੇ ਲੋਕ ਮਿਲਣੇ ਵੀ ਚਾਹੀਦੇ ਨੇ ਜੋ ਹੀਰੇ ਦਾ ਹਾਰ ਪਹਿਨਦੇ ਹੋਣ। ਸੋ ਮੱਲੂ ਉਸ ਦਿਨ ਚੋਰੀ ਕਰਨ ਨਿਕਲ ਜਾਂਦਾ ਹੈ। ਉਹ ਰਾਹ ਵਿੱਚ ਇੱਕ ਦਰਖਤ ਦੇ ਓਹਲੇ ਲੁਕ ਜਾਂਦਾ ਹੈ। ਉਧਰੋਂ ਇੱਕ ਆਦਮੀ ਆਪਣੀ ਬੇਟੀ ਦੇ ਵਿਆਹ ਦੇ ਲਈ ਕਿਸੇ ਤੋਂ ਪੈਸੇ ਉਧਾਰ ਲੈ ਕੇ ਆ ਰਿਹਾ ਹੁੰਦਾ ਹੈ। ਮੱਲੂ ਜੋ ਸਮੇਂ ਦੀ ਉਡੀਕ ਕਰ ਰਿਹਾ ਸੀ, ਉਸ ਆਦਮੀ ਨੂੰ ਆਉਂਦੇ ਵੇਖ ਕੇ ਉਸ ਨੂੰ ਰਸਤੇ ਵਿੱਚ ਰੋਕ ਲੈਂਦਾ ਹੈ ਤੇ ਕਹਿੰਦਾ ਹੈ ਕਿ ਜੋ ਵੀ ਪੈਸੇ ਤੇ ਕੀਮਤੀ ਸਮਾਨ ਤੇਰੇ ਕੋਲ ਹੈ, ਮੈਨੂੰ ਦੇ ਦੇ, ਨਹੀਂ ਤਾਂ ਤੈਨੂੰ ਆਪਣੀ ਜਾਨ ਗਵਾਉਣੀ ਪਵੇਗੀ। ਉਹ ਆਦਮੀ ਡਰਿਆ ਤੇ ਬੋਲਿਆ ਕਿ ਨਹੀਂ ਨਹੀਂ, ਮੈਨੂੰ ਛੱਡ ਦਿਓ, ਮੇਰੇ ਕੋਲ ਜ਼ਿਆਦਾ ਪੈਸੇ ਨਹੀਂ, ਦੱਸੋ ਮੇਰੇ ਵਰਗੇ ਗਰੀਬ ਕੋਲ ਕੀ ਹੋਵੇਗਾ। ਇੰਨੇ ਵਿੱਚ ਹੀ ਮੱਲੂ ਨੇ ਉਸ ਨੂੰ ਉਹ ਪੈਸਿਆਂ ਵਾਲੀ ਥੈਲੀ ਲੁਕਾਉਂਦੇ ਵੇਖ ਲਿਆ ਤੇ ਗੁੱਸੇ ਵਿੱਚ ਉਸ ਨੂੰ ਕਹਿਣ ਲੱਗਾ ਕਿ ਝੂਠ ਨਾ ਬੋਲ, ਮੈਂ ਉਸ ਥੈਲੀ ਦੀ ਗੱਲ ਕਰ ਰਿਹਾ ਜੋ ਤੂੰ ਹੁਣੇ-ਹੁਣੇ ਲੁਕੋਈ ਹੈ, ਮੈਨੂੰ ਉਹ ਥੈਲੀ ਚਾਹੀਦੀ ਹੈ। ਤਾਂ ਉਹ ਆਦਮੀ ਡਰ ਦੇ ਮਾਰੇ ਬੋਲਿਆ ਕਿ ਮੇਰੇ ਕੋਲ ਕੁਝ ਵੀ ਨਹੀਂ। ਖਿੱਚ ਧੂਹ ਕਰਦੇ ਕਰਦੇ ਮੱਲੂ ਨੇ ਉਸ ਆਦਮੀ ਤੋਂ ਪੈਸਿਆਂ ਦੀ ਥੈਲੀ ਖੋਹ ਲਈ ਤੇ ਥੈਲੀ ਵਿੱਚ ਦੇਖ ਕੇ ਉਸ ਨੂੰ ਗੁੱਸੇ ਵਿੱਚ ਕਹਿਣ ਲੱਗਾ ਕਿ ਤੂੰ ਤਾਂ ਕਹਿੰਦਾ ਮੈਂ ਗਰੀਬ ਹਾਂ, ਤਾਂ ਇੰਨੇ ਪੈਸੇ ਤੇਰੇ ਕੋਲ ਕਿੱਧਰੋਂ ਆਏ? ਤੂੰ ਮੇਰਾ ਸਮਾਂ ਖਰਾਬ ਕੀਤਾ ਹੈ, ਝੂਠ ਬੋਲਿਆ ਹੈ, ਇਸ ਲਈ ਹੁਣ ਮੈਂ ਤੇਰੇ ਚਾਕੂ ਮਾਰਾਂਗਾ। ਉਹ ਗਰੀਬ ਆਦਮੀ ਮੱਲੂ ਦੀ ਮਿੰਨਤ ਕਰਦੇ ਹੋਏ ਬੋਲਿਆ ਕਿ ਮੇਰੀ ਬੇਟੀ ਦਾ ਵਿਆਹ ਹੈ, ਇਸ ਲਈ ਗੁਆਂਢ ਦੇ ਪਿੰਡ ਤੋਂ ਜਾ ਕੇ ਮੈਂ ਕਰਜ਼ ਲੈ ਕੇ ਆਇਆ ਵਾਂ। ਜੇ ਮੈਂ ਇਹ ਪੈਸੇ ਨਹੀਂ ਲੈ ਕੇ ਗਿਆ ਤਾਂ ਮੇਰੀ ਬੇਟੀ ਦਾ ਵਿਆਹ ਰੁਕ ਜਾਵੇਗਾ। ਇਹ ਪੈਸੇ ਮੈਨੂੰ ਦੇ ਦਿਓ, ਨਹੀਂ ਤਾਂ ਮੇਰਾ ਪਰਿਵਾਰ ਸੜਕ ਤੇ ਆ ਜਾਵੇਗਾ। ਮੱਲੂ ਡਰਾਵਾ ਦਿੰਦੇ ਹੋਏ ਬੋਲਿਆ ਕਿ ਲੱਗਦਾ ਹੈ ਤੂੰ ਆਸਾਨੀ ਨਾਲ ਨਹੀਂ ਮੰਨੇਗਾ, ਹੁਣ ਤੈਨੂੰ ਚਾਕੂ ਨਾਲ ਹੀ ਸਮਝਾਉਣਾ ਪਵੇਗਾ। ਮੱਲੂ ਚਾਕੂ ਕੱਢ ਕੇ ਉਸ ਨੂੰ ਡਰਾਉਂਦਾ ਹੈ ਤੇ ਉਸ ਦੇ ਡਰ ਤੋਂ ਉਹ ਵਿਅਕਤੀ ਪੈਸੇ ਬਾਰੇ ਜ਼ਿਆਦਾ ਬੋਲੇ ਬਿਨਾਂ ਉੱਥੋਂ ਚਲਾ ਜਾਂਦਾ ਹੈ। ਮੱਲੂ ਵੀ ਆਪਣੇ ਘਰ ਚਲਾ ਜਾਂਦਾ ਹੈ। ਮੱਲੂ ਨੂੰ ਘਰ ਆਉਂਦਾ ਵੇਖ ਕੇ ਉਸ ਦਾ ਪਿਤਾ ਉਸ ਨੂੰ ਉਸ ਥੈਲੀ ਬਾਰੇ ਪੁੱਛਦਾ ਹੈ। ਮੱਲੂ ਸਾਰੀ ਕਹਾਣੀ ਦੱਸ ਦਿੰਦਾ ਹੈ ਕਿ ਕਿਵੇਂ ਅੱਜ ਉਸ ਨੇ ਇੱਕ ਵਿਅਕਤੀ ਨੂੰ ਲੁੱਟ ਲਿਆ ਹੈ। ਇਹ ਸਭ ਉਹ ਆਪਣੇ ਪਿਤਾ ਨੂੰ ਇਸ ਲਈ ਦੱਸਦਾ ਹੈ ਕਿਉਂਕਿ ਉਸ ਦਾ ਪਿਤਾ ਵੀ ਇਹੀ ਕੰਮ ਕਰਦਾ ਸੀ, ਪਰ ਹੁਣ ਕੁਝ ਸਮੇਂ ਤੋਂ ਪਛਤਾਵੇ ਕਾਰਨ ਉਹ ਇਹ ਕੰਮ ਛੱਡ ਚੁੱਕਿਆ ਸੀ। ਇਸ ਲਈ ਉਹ ਮੱਲੂ ਨੂੰ ਸਮਝਾਉਂਦੇ ਹੋਏ ਕਹਿੰਦਾ ਹੈ ਕਿ ਇਹ ਤਾਂ ਬੁਰੀ ਗੱਲ ਹੈ, ਤੂੰ ਲੋਕਾਂ ਨੂੰ ਪਰੇਸ਼ਾਨ ਕਿਉਂ ਕਰਦਾ ਹੈ? ਕਿਸੇ ਦੀ ਬੇਟੀ ਦੇ ਵਿਆਹ ਦੇ ਪੈਸੇ ਤੂੰ ਚੋਰੀ ਕਰ ਲਿਆ। ਤਾਂ ਮੱਲੂ ਬੋਲਦਾ ਹੈ ਕਿ ਜਦੋਂ ਤੁਸੀਂ ਮੈਨੂੰ ਇਹ ਸਿੱਖਿਆ ਦਿੱਤੀ ਸੀ ਤਦ ਇਹ ਬੁਰੀ ਗੱਲ ਨਹੀਂ ਸੀ? ਜਦੋਂ ਤੁਸੀਂ ਚੋਰੀ ਕਰਦੇ ਸੀ ਤਾਂ ਕੀ ਤੁਸੀਂ ਦੋਸ਼ੀ ਮਹਿਸੂਸ ਨਹੀਂ ਕਰਦੇ ਸੀ? ਹੁਣ ਤੁਸੀਂ ਮੈਨੂੰ ਸਬਕ ਸਿਖਾਉਣ ਆਏ ਹੋ, ਜਾਓ ਆਪਣਾ ਕੰਮ ਕਰੋ। ਤਾਂ ਉਸ ਦਾ ਬਾਪ ਬੋਲਿਆ ਕਿ ਮੈਨੂੰ ਇਸ ਗੱਲ ਦਾ ਪਛਤਾਵਾ ਹੋਇਆ, ਇਸ ਲਈ ਤਾਂ ਇਹ ਕੰਮ ਬੰਦ ਕਰ ਦਿੱਤਾ। ਹੁਣ ਮੈਂ ਚਾਹੁੰਦਾ ਵਾਂ ਕਿ ਤੂੰ ਵੀ ਇਸ ਪਾਪ ਵਾਲੇ ਕੰਮ ਨੂੰ ਬੰਦ ਕਰ ਦੇ। ਤੇਰੇ ਕੋਲ ਜੋ ਵੀ ਹੈ ਉਸ ਨਾਲ ਤੂੰ ਜ਼ਮੀਨ ਤੇ ਖੇਤ ਲੈ ਸਕਦਾ ਹੈ। ਤੂੰ ਇੰਨਾ ਲਾਲਚੀ ਕਿਉਂ ਹੈ? ਚਲੋ ਮੈਂ ਜੋ ਕਹਿਣਾ ਸੀ ਉਹ ਕਹਿ ਦਿੱਤਾ, ਬਾਕੀ ਤੇਰੀ ਮਰਜ਼ੀ। ਮੱਲੂ ਹੰਕਾਰ ਵਿੱਚ ਬੋਲਿਆ ਕਿ ਇਹ ਸਾਰੀਆਂ ਗੱਲਾਂ ਸੁਣਨ ਲਈ ਮੇਰੇ ਕੋਲ ਸਮਾਂ ਨਹੀਂ ਹੈ, ਮੈਂ ਜਾ ਰਿਹਾ। ਘਰ ਅੰਦਰ ਜਾ ਕੇ ਮੱਲੂ ਬੋਲਦਾ ਹੈ, ਸੁਣ ਸਰੀਤਾ, ਇਹ ਦੇਖ, ਇਸ ਥੈਲੀ ਵਿੱਚ ਬਹੁਤ ਪੈਸੇ ਨੇ, ਹੁਣ ਘੱਟੋ ਘੱਟ ਇੱਕ ਹਫ਼ਤੇ ਲਈ ਮੈਨੂੰ ਕਿਤੇ ਜਾਣ ਦੀ ਲੋੜ ਨਹੀਂ। ਸਰੀਤਾ ਬੋਲੀ, ਉਹ ਤਾਂ ਠੀਕ ਹੈ, ਪਰ ਤੁਹਾਡੇ ਪਿਤਾ ਜੀ ਕੀ ਕਹਿ ਰਹੇ ਸੀ? ਕੀ ਉਹ ਤੁਹਾਡੇ ਤੋਂ ਪੈਸੇ ਮੰਗ ਰਹੇ ਸੀ? ਮੱਲੂ ਬੋਲਿਆ ਕਿ ਨਹੀਂ ਨਹੀਂ, ਉਹ ਤਾਂ ਕਹਿ ਰਹੇ ਸੀ ਕਿ ਮੈਂ ਚੋਰੀ ਕਰਨਾ ਬੰਦ ਕਰ ਦੇਵਾਂ। ਉਹਨਾਂ ਦੇ ਅਨੁਸਾਰ ਹੁਣ ਇਹ ਸਾਰੇ ਪਾਪ ਨੇ। ਪਤਨੀ ਖਿੱਝ ਕੇ ਬੋਲੀ ਕਿ ਉਹਨਾਂ ਨੇ ਵੀ ਤਾਂ ਹਜੇ ਹੁਣੇ ਛੱਡਿਆ ਹੈ, ਉਹਨਾਂ ਨੇ ਤਦ ਤੱਕ ਇਹ ਕੰਮ ਕੀਤਾ ਜਦ ਤੱਕ ਉਹਨਾਂ ਤੋਂ ਹੋਇਆ। ਉਹਨਾਂ ਦੀ ਗੱਲ ਤੇ ਧਿਆਨ ਨਾ ਦਿਓ। ਚਲੋ ਇਹ ਦੱਸੋ ਕਿ ਤੁਸੀਂ ਬੱਚਿਆਂ ਲਈ ਕੁਝ ਲਿਆ ਜਾਂ ਖਾਲੀ ਹੱਥ ਹੀ ਆ ਗਏ ਹੋ? ਮੱਲੂ ਬੋਲਿਆ ਕਿ ਇਹ ਵੇਖ, ਇੱਕ ਜੋੜੀ ਕੱਪੜੇ ਤੇ ਮਠਿਆਈ ਦਾ ਡੱਬਾ ਵੀ ਲਿਆਂਦਾ ਹੈ, ਚੱਲ ਉਹਨਾਂ ਨੂੰ ਬੁਲਾ। ਸੋ ਮੱਲੂ ਉਹ ਦਿਨ ਆਪਣੇ ਪਰਿਵਾਰ ਨਾਲ ਬੜੀ ਖੁਸ਼ੀ ਨਾਲ ਬਿਤਾਉਂਦਾ ਹੈ। ਇੱਕ ਹਫ਼ਤਾ ਬੀਤਿਆ ਤੇ ਅੱਜ ਫਿਰ ਮੱਲੂ ਹਮੇਸ਼ਾ ਦੀ ਤਰ੍ਹਾਂ ਚੋਰੀ ਕਰਨ ਨਿਕਲ ਜਾਂਦਾ ਹੈ। ਉਹ ਰਸਤੇ ਵਿੱਚ ਸੋਚਦਾ ਹੈ ਕਿ ਅੱਜ ਮੈਨੂੰ ਕਿਸੇ ਹੋਰ ਰਸਤੇ ਤੋਂ ਜਾਣਾ ਚਾਹੀਦਾ ਹੈ। ਸੁਣਿਆ ਹੈ ਕਿ ਸੈਨਿਕ ਉੱਥੇ ਪਹਿਰਾ ਦੇਣ ਲੱਗ ਪਏ ਨੇ, ਦੋਸਤੋ, ਅੱਜ ਮੱਲੂ ਨੂੰ ਇੱਕ ਨਵਾਂ ਵਿਆਹਿਆ ਜੋੜਾ ਤੇ ਉਹਨਾਂ ਦਾ ਪਿਤਾ ਉਸ ਰਸਤੇ ਤੋਂ ਆਉਂਦਾ ਦਿਖਾਈ ਦਿੰਦਾ ਹੈ। ਮੱਲੂ ਨੇ ਉਹਨਾਂ ਤਿੰਨਾਂ ਨੂੰ ਆਉਂਦੇ ਵੇਖਿਆ ਤੇ ਸੋਚਣ ਲੱਗਾ ਕਿ ਲੱਗਦਾ ਹੈ ਉਹਨਾਂ ਦਾ ਹੁਣੇ-ਹੁਣੇ ਵਿਆਹ ਹੋਇਆ ਹੈ, ਗਹਿਣੇ ਵੀ ਬਹੁਤ ਹੋਣਗੇ ਉਹਨਾਂ ਕੋਲ। ਜੇਕਰ ਮੈਂ ਅੱਜ ਇਹਨਾਂ ਨੂੰ ਲੁੱਟ ਲਵਾਂ ਤਾਂ ਕਈ ਦਿਨਾਂ ਤੱਕ ਆਰਾਮ ਕਰ ਸਕਦਾ। ਇੰਨਾ ਸੋਚਦੇ ਹੀ ਮੱਲੂ ਉਹਨਾਂ ਦੇ ਇੱਕਦਮ ਸਾਹਮਣੇ ਆਇਆ ਤੇ ਕਹਿਣ ਲੱਗਾ, ਚੁੱਪਚਾਪ ਗਹਿਣੇ ਤੇ ਪੈਸੇ ਮੈਨੂੰ ਦੇ ਦਿਓ, ਨਹੀਂ ਤਾਂ ਤੁਸੀਂ ਇੱਥੋਂ ਜ਼ਿੰਦਾ ਨਹੀਂ ਜਾ ਸਕਦੇ। ਗਿੜਗੜਾਉਂਦੇ ਹੋਏ ਉਹ ਬੋਲੇ ਕਿ 2 ਦਿਨ ਪਹਿਲਾਂ ਹੀ ਉਹਨਾਂ ਦਾ ਵਿਆਹ ਹੋਇਆ ਹੈ, ਸਾਡੇ ਕੋਲ ਜੋ ਪੈਸੇ ਨੇ ਉਹ ਲੈ ਲਵੋ, ਪਰ ਸਾਨੂੰ ਜਾਣ ਦਿਓ, ਅਸੀਂ ਇਸ ਬਾਰੇ ਕਿਸੇ ਨੂੰ ਨਹੀਂ ਦੱਸਾਂਗੇ। ਮੱਲੂ ਗੁੱਸੇ ਵਿੱਚ ਬੋਲਿਆ ਕਿ ਮੈਂ ਤੁਹਾਨੂੰ ਬੇਵਕੂਫ ਲੱਗਦਾ? ਤੁਹਾਨੂੰ ਕੀ ਲੱਗਦਾ ਕਿ ਮੈਂ ਕੋਈ ਛੋਟਾ-ਮੋਟਾ ਚੋਰ ਹਾਂ? ਮੈਨੂੰ ਪੈਸਿਆਂ ਦੇ ਨਾਲ-ਨਾਲ ਸਾਰੇ ਗਹਿਣੇ ਵੀ ਚਾਹੀਦੇ ਨੇ, ਨਹੀਂ ਤਾਂ ਤੁਹਾਨੂੰ ਪਤਾ ਹੈ ਕਿ ਇਸ ਰਸਤੇ ਵਿੱਚ ਕਿੰਨੇ ਲੋਕਾਂ ਨੇ ਆਪਣੀ ਜਾਨ ਗਵਾਈ ਹੈ। ਜੇਕਰ ਜਾਨ ਪਿਆਰੀ ਹੈ ਤਾਂ ਪੈਸੇ ਤੇ ਗਹਿਣੇ ਇੱਥੇ ਰੱਖ ਦਿਓ। ਮੱਲੂ ਉਹਨਾਂ ਨੂੰ ਡਰਾ ਕੇ ਉਹਨਾਂ ਤੋਂ ਸਾਰੇ ਪੈਸੇ, ਗਹਿਣੇ, ਇੱਥੋਂ ਤੱਕ ਕਿ ਉਸ ਦੀ ਪਤਨੀ ਦਾ ਮੰਗਲ ਸੂਤਰ ਵੀ ਲੁੱਟ ਲੈਂਦਾ ਹੈ। ਉਸ ਦੀ ਪਤਨੀ ਰੋਂਦੀ ਕੁਰਲਾਉਂਦੀ ਕਹਿੰਦੀ ਹੈ ਕਿ ਇਹ ਮੰਗਲ ਸੂਤਰ ਮੇਰੀ ਮਾਂ ਦੀ ਨਿਸ਼ਾਨੀ ਹੈ, ਇਸ ਵਿੱਚ ਮੇਰੀ ਮਾਂ ਦੀਆਂ ਯਾਦਾਂ ਨੇ, ਰੱਬ ਦੇ ਵਾਸਤੇ ਇਹ ਨਾ ਲਓ। ਮੱਲੂ ਹੰਕਾਰ ਵਿੱਚ ਬੋਲਿਆ ਕਿ ਜੇਕਰ ਰੱਬ ਦੇ ਵਾਸਤੇ ਇਹਨੂੰ ਛੱਡ ਦਿਆਂ ਤਾਂ ਸਾਡੇ ਵਰਗੇ ਲੁਟੇਰੇ ਕੀ ਕਰਨਗੇ? ਗੁੱਸੇ ਵਿੱਚ ਆ ਕੇ ਮੱਲੂ ਨੇ ਉਸ ਦੇ ਪਤੀ ਦੇ ਛੁਰੀ ਮਾਰ ਕੇ ਉਸ ਨੂੰ ਮਾਰ ਦਿੱਤਾ ਤੇ ਉਹਦੀ ਉੱਥੇ ਹੀ ਮੌਤ ਹੋ ਗਈ। ਉਹ ਡਰ ਦੇ ਮਾਰੇ ਸਾਰੀਆਂ ਚੀਜ਼ਾਂ ਕੱਢ ਕੇ ਮੱਲੂ ਨੂੰ ਦੇ ਦਿੰਦੇ ਨੇ ਤੇ ਉਸ ਦੇ ਪਤੀ ਦੇ ਸਰੀਰ ਨੂੰ ਲੈ ਕੇ ਉੱਥੋਂ ਚਲੇ ਜਾਂਦੇ ਨੇ। ਦਰਖਤ ਤੇ ਬੈਠਾ ਇੱਕ ਭੂਤ ਮੱਲੂ ਦੀਆਂ ਸਾਰੀਆਂ ਕਰਤੂਤਾਂ ਦੇਖ ਰਿਹਾ ਸੀ। ਉਹ ਮੱਲੂ ਦੇ ਕੋਲ ਆਇਆ ਤੇ ਕਹਿਣ ਲੱਗਾ, ਮੱਲੂ, ਲੱਗਦਾ ਹੈ ਅੱਜ ਦਾ ਦਿਨ ਤੇਰੇ ਲਈ ਚੰਗਾ ਹੈ। ਪੈਸੇ ਤੇ ਜ਼ੇਵਰ ਦੇ ਨਾਲ-ਨਾਲ ਗਲੇ ਦਾ ਹਾਰ ਵੀ ਤੈਨੂੰ ਮਿਲ ਗਿਆ, ਪਰ ਇਹ ਸਭ ਪਾਉਣ ਲਈ ਤੂੰ ਇੱਕ ਜਾਨ ਲੈ ਲਈ ਹੈ। ਮੱਲੂ ਘਬਰਾਇਆ ਤੇ ਕਹਿਣ ਲੱਗਾ ਕਿ ਤੂੰ ਹੈ ਕੌਣ? ਮੈਂ ਕਿਸੇ ਭੂਤ ਤੋਂ ਡਰਦਾ ਨਹੀਂ ਹਾਂ। ਭੂਤ ਬੋਲਿਆ ਕਿ ਮੈਂ ਡਰਾਉਣਾ ਭੂਤ ਨਹੀਂ ਹਾਂ, ਮੈਂ ਇੱਕ ਬੁੱਧੀਮਾਨ ਭੂਤ ਹਾਂ। ਮੈਨੂੰ ਦੱਸ, ਤੂੰ ਰਾਹਗੀਰਾਂ ਨੂੰ ਇਸ ਤਰ੍ਹਾਂ ਲੁੱਟਦਾ ਕਿਉਂ ਹੈ? ਮੱਲੂ ਬੋਲਿਆ ਕਿ ਮੈਂ ਚਾਹੁੰਦਾ ਵਾਂ ਕਿ ਮੇਰੀ ਪਤਨੀ ਤੇ ਬੱਚੇ ਆਰਾਮ ਨਾਲ ਰਹਿਣ, ਜਿਸ ਨਾਲ ਸਾਨੂੰ ਪੈਸੇ ਦੀ ਮੁਸ਼ਕਲ ਨਾ ਹੋਵੇ। ਭੂਤ ਬੋਲਿਆ, ਅੱਛਾ, ਤੂੰ ਆਪਣੀ ਪਤਨੀ ਤੇ ਬੱਚਿਆਂ ਦੀ ਖੁਸ਼ੀ ਲਈ ਕਿਸੇ ਭਲੇ ਆਦਮੀ ਦੀ ਜਾਨ ਲੈ ਲਈ, ਕੀ ਤੂੰ ਉਹਨਾਂ ਨੂੰ ਇੰਨਾ ਪਿਆਰ ਕਰਦਾ ਹੈ? ਮੱਲੂ ਬੋਲਿਆ ਕਿ ਹਾਂ, ਬਿਲਕੁਲ, ਮੈਂ ਜੋ ਕੁਝ ਵੀ ਕਰਦਾ ਉਹਨਾਂ ਲਈ ਹੀ ਕਰਦਾ। ਮੇਰੀ ਪਤਨੀ ਕਈ ਦਿਨਾਂ ਤੋਂ ਹੀਰਿਆਂ ਦਾ ਹਾਰ ਮੰਗ ਰਹੀ ਸੀ, ਅੱਜ ਹਾਰ ਨੂੰ ਦੇਖ ਕੇ ਉਸ ਦਾ ਚਿਹਰਾ ਖੁਸ਼ੀ ਨਾਲ ਖਿੜ ਜਾਵੇਗਾ। ਤਾਂ ਭੂਤ ਬੋਲਿਆ, ਪਰ ਉਹਨਾਂ ਨੂੰ ਖੁਸ਼ ਕਰਨ ਲਈ ਤੈਨੂੰ ਇੰਨੇ ਪਾਪ ਕਰਨੇ ਪੈਂਦੇ ਨੇ। ਪਾਪ ਕਰਨ ਦੇ ਬਾਅਦ ਤੈਨੂੰ ਭੁਗਤਣਾ ਵੀ ਪਵੇਗਾ, ਹਰ ਪਾਪ ਦੀ ਸਜ਼ਾ ਹੁੰਦੀ ਹੈ। ਮੱਲੂ ਹੰਕਾਰ ਵਿੱਚ ਬੋਲਿਆ, ਇਹ ਸਾਰੀਆਂ ਬੇਕਾਰ ਦੀਆਂ ਗੱਲਾਂ ਨੇ, ਪਾਪ ਜਾਂ ਪੁੰਨ ਕੁਝ ਨਹੀਂ ਹੁੰਦਾ। ਅੱਜ ਜੋ ਮਿਲਿਆ ਹੈ ਬਸ ਉਹ ਮੇਰਾ ਹੈ, ਕੱਲ੍ਹ ਕਿਸੇ ਹੋਰ ਦਾ ਹੋਵੇਗਾ ਬਸ। ਤਾਂ ਭੂਤ ਬੋਲਿਆ ਕਿ ਮੈਂ ਵੀ ਅਜਿਹਾ ਹੀ ਸੋਚਦਾ ਸੀ, ਪਿਛਲੇ ਜਨਮ ਵਿੱਚ ਤੇਰੇ ਵਰਗਾ ਹੀ ਵੱਡਾ ਡਾਕੂ ਸੀ, ਮੈਂ ਪਾਪ ਤੋਂ ਡਰਦਾ ਨਹੀਂ ਸੀ, ਪਰ ਹੁਣ ਵੇਖ ਲਾ ਕੀ ਹਾਲ ਹੋ ਗਿਆ ਮੇਰਾ। ਇਸ ਹਾਲਤ ਤੋਂ ਮੈਨੂੰ ਹਜ਼ਾਰਾਂ ਸਾਲਾਂ ਤੱਕ ਮੁਕਤੀ ਨਹੀਂ ਮਿਲਣੀ। ਤੂੰ ਵੀ ਇਹ ਪਾਪ ਦੇ ਕੰਮ ਬੰਦ ਕਰ ਦੇ। ਮੈਂ ਇਸ ਨੂੰ ਅਨੁਭਵ ਕੀਤਾ ਹੈ, ਇਸ ਲਈ ਹੀ ਕਹਿ ਰਿਹਾ, ਮੇਰਾ ਇਹ ਹਾਲ ਇਸ ਦਾ ਸਬੂਤ ਹੈ। ਹੁਣ ਸੁਧਰ ਜਾ।
ਮੱਲੂ ਬੋਲਿਆ ਕਿ ਜੇਕਰ ਮੈਂ ਕੱਲ੍ਹ ਤੋਂ ਇਹ ਕੰਮ ਬੰਦ ਕਰ ਦਿਆਂ ਤਾਂ ਆਪਣੀ ਪਤਨੀ ਤੇ ਬੱਚਿਆਂ ਨੂੰ ਆਰਾਮ ਨਹੀਂ ਦੇ ਪਾਵਾਂਗਾ, ਤੇ ਜੇ ਮੈਂ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਤਾਂ ਮੈਨੂੰ ਚੋਰੀ ਦੇ ਇਲਾਵਾ ਕੁਝ ਨਹੀਂ ਆਉਂਦਾ। ਭੂਤ ਬੋਲਿਆ ਕਿ ਮਤਲਬ ਤੂੰ ਆਪਣੀ ਪਤਨੀ ਤੇ ਬੱਚਿਆਂ ਦੀ ਖੁਸ਼ੀ ਲਈ ਇਹ ਸਾਰੇ ਪਾਪ ਕਰ ਰਿਹਾ ਹੈ, ਪਰ ਹੁਣ ਇੱਕ ਕੰਮ ਕਰ, ਤੂੰ ਪਹਿਲਾਂ ਵੀ ਬਹੁਤ ਪਾਪ ਕਰ ਚੁੱਕਿਆ ਹੈ। ਪੈਸੇ ਤੇ ਗਹਿਣਿਆਂ ਦੇ ਨਾਲ-ਨਾਲ ਆਪਣੇ ਪਾਪਾਂ ਨੂੰ ਵੀ ਉਹਨਾਂ ਦੇ ਨਾਲ ਵੰਡ ਕੇ ਦੇਖ, ਤਦ ਉਹ ਤੇਰੇ ਪਾਪ ਨੂੰ ਸਵੀਕਾਰ ਨਹੀਂ ਕਰਨਗੇ। ਜੇ ਤੂੰ ਚਾਹੇ ਤਾਂ ਇੱਕ ਵਾਰ ਉਹਨਾਂ ਨੂੰ ਪੁੱਛ ਕੇ ਦੇਖ। ਮੱਲੂ ਮਾਣ ਨਾਲ ਬੋਲਿਆ, ਮੈਨੂੰ ਆਪਣੇ ਪਰਿਵਾਰ ਨੂੰ ਪੁੱਛਣ ਦੀ ਲੋੜ ਨਹੀਂ ਹੈ, ਉਹ ਮੇਰੇ ਲਈ ਕੁਝ ਵੀ ਕਰਨਗੇ। ਜੇਕਰ ਪਾਪ ਨੂੰ ਸਵੀਕਾਰ ਕਰਨ ਦੀ ਗੱਲ ਕਰ ਰਹੇ ਹੋ ਤਾਂ ਉਹ ਜ਼ਰੂਰ ਕਰਨਗੇ। ਮੈਂ ਹੁਣੇ ਹੀ ਜਾ ਕੇ ਉਹਨਾਂ ਤੋਂ ਪੁੱਛਦਾ। ਮੱਲੂ ਘਰ ਵਾਲਿਆਂ ਤੋਂ ਉਸ ਭੂਤ ਦੇ ਕਹੇ ਅਨੁਸਾਰ ਆਪਣਾ ਪਾਪ ਸਾਂਝਾ ਕਰਨ ਬਾਰੇ ਪੁੱਛਣ ਜਾਂਦਾ ਹੈ। ਉਹ ਪਹਿਲਾਂ ਆਪਣੀ ਪਤਨੀ ਤੋਂ ਪੁੱਛਦਾ ਹੈ। ਉਸ ਨੂੰ ਹਾਰ ਦਿੰਦੇ ਹੋਏ ਕਹਿੰਦਾ ਹੈ ਕਿ ਇਹ ਲੈ ਭਾਗਵਾਨੇ, ਤੇਰੇ ਲਈ ਹਾਰ ਲਿਆਂਦਾ ਹੈ ਤੇ ਇਸ ਵਿੱਚ ਕੁਝ ਪੈਸੇ ਵੀ ਨੇ। ਹੁਣ ਆਪਾਂ ਨੂੰ ਕਈ ਮਹੀਨਿਆਂ ਤੱਕ ਜਾ ਕੇ ਚੋਰੀ ਕਰਨ ਦੀ ਲੋੜ ਨਹੀਂ ਹੈ। ਪਤਨੀ ਬੋਲੀ, ਬਹੁਤ ਵਧੀਆ, ਮੈਂ ਹਮੇਸ਼ਾ ਇਹ ਹਾਰ ਚਾਹੁੰਦੀ ਸੀ। ਮੈਂ ਜੋ ਕੁਝ ਵੀ ਮੰਗਦੀ ਹਾਂ ਤੁਸੀਂ ਉਸ ਨੂੰ ਬਿਨਾਂ ਇਨਕਾਰ ਕੀਤੇ ਲਿਆਉਂਦੇ ਹੋ, ਇਸ ਲਈ ਮੈਂ ਤੁਹਾਨੂੰ ਬਹੁਤ ਪਸੰਦ ਕਰਦੀ ਹਾਂ। ਤਾਂ ਫਿਰ ਮੱਲੂ ਬੋਲਿਆ, ਸਰੀਤਾ, ਇਹ ਸਾਰਾ ਕੁਝ ਮੈਂ ਤੁਹਾਡੇ ਲਈ ਹੀ ਤਾਂ ਕਰਦਾ ਵਾਂ। ਹੁਣ ਤੈਨੂੰ ਇੱਕ ਕੰਮ ਕਰਨਾ ਪਵੇਗਾ। ਪਤਨੀ ਬੋਲੀ, ਮੈਂ ਤੁਹਾਡੇ ਲਈ ਕੁਝ ਵੀ ਕਰਾਂਗੀ, ਅੱਜ ਮੈਂ ਬਹੁਤ ਖੁਸ਼ ਹਾਂ, ਬੋਲੋ ਮੈਂ ਕੀ ਕਰਨਾ ਹੈ? ਤਾਂ ਮੱਲੂ ਬੋਲਿਆ ਕਿ ਇਹ ਸਾਰਾ ਕੁਝ ਤੁਹਾਡੇ ਲਈ ਲਿਆਉਣ ਲਈ ਮੈਨੂੰ ਬਹੁਤ ਪਾਪ ਕਰਨੇ ਪੈਂਦੇ ਨੇ। ਮਤਲਬ ਅੱਜ ਮੈਂ ਇੱਕ ਆਦਮੀ ਦੀ ਜਾਨ ਲੈ ਲਈ, ਤਦ ਜਾ ਕੇ ਤੇਰੇ ਲਈ ਇਹ ਹਾਰ ਲਿਆ ਸਕਿਆ। ਮੈਂ ਬੜੇ ਪਾਪ ਕੀਤੇ ਨੇ, ਤਾਂ ਕੀ ਹੁਣ ਤੂੰ ਮੇਰੇ ਇਹਨਾਂ ਪਾਪਾਂ ਨੂੰ ਸਾਂਝਾ ਕਰੇਂਗੀ? ਸਰੀਤਾ ਘਬਰਾਉਂਦੇ ਹੋਏ ਬੋਲੀ, ਇਹ ਤੁਸੀਂ ਕੀ ਕਹਿ ਰਹੇ ਹੋ? ਅਸੀਂ ਜੋ ਕੁਝ ਵੀ ਮੰਗਦੇ ਹਾਂ ਉਸ ਨੂੰ ਲਿਆਉਣਾ ਤੁਹਾਡੀ ਜ਼ਿੰਮੇਵਾਰੀ ਹੈ। ਮੈਨੂੰ ਪਰਵਾਹ ਨਹੀਂ ਹੈ ਕਿ ਤੁਸੀਂ ਇਸ ਨੂੰ ਚੋਰੀ ਕੀਤਾ ਹੈ ਜਾਂ ਕਠਿਨ ਮਿਹਨਤ ਕੀਤੀ ਹੈ। ਸਾਰੇ ਪਾਪ ਤੁਸੀਂ ਕੀਤੇ ਨੇ ਤੇ ਉਹਨਾਂ ਵਿੱਚੋਂ ਅੱਧਾ ਪਾਪ ਹੁਣ ਮੇਰੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ? ਨਹੀਂ ਨਹੀਂ, ਇਹ ਨਹੀਂ ਹੋ ਸਕਦਾ। ਮੈਨੂੰ ਪਾਪ ਨਹੀਂ ਚਾਹੀਦੇ, ਮੈਂ ਨਰਕ ਵਿੱਚ ਨਹੀਂ ਜਾਵਾਂਗੀ। ਇੰਨੇ ਵਿੱਚ ਮੱਲੂ ਦਾ ਬੱਚਾ ਆ ਕੇ ਪੁੱਛਦਾ ਹੈ ਕਿ ਕੀ ਗੱਲ ਹੈ ਮਾਂ, ਪਾਪ ਕੀ ਹੁੰਦਾ ਹੈ? ਤਾਂ ਮਾਂ ਕਹਿੰਦੀ ਹੈ ਕਿ ਪਾਪ ਦਾ ਮਤਲਬ ਹੈ ਤੁਹਾਡੇ ਪਿਤਾ ਦੀ ਚੋਰੀ ਤੇ ਡਕੈਤੀ ਤੇ ਦੂਜੇ ਲੋਕਾਂ ਦੀ ਮਿਹਨਤ ਦੀ ਕਮਾਈ ਲੈਣਾ। ਅਸੀਂ ਡਕੈਤੀ ਨੂੰ ਪਾਪ ਕਹਿੰਦੇ ਹਾਂ। ਜੇ ਤੁਸੀਂ ਇਹ ਪਾਪ ਕਰੋਗੇ ਤਾਂ ਨਰਕ ਵਿੱਚ ਜਾਓਗੇ। ਨਰਕ ਵਿੱਚ ਬਹੁਤ ਕਠੋਰ ਸਜ਼ਾ ਮਿਲਦੀ ਹੈ। ਬੱਚਾ ਬੋਲਿਆ, ਕੀ ਮੇਰੇ ਪਿਤਾ ਨੂੰ ਪਾਪਾਂ ਦੀ ਸਜ਼ਾ ਨਰਕ ਵਿੱਚ ਮਿਲੇਗੀ? ਮਾਂ ਬੋਲੀ, ਹਾਂ ਬੇਟਾ, ਇਸ ਦੀ ਸਜ਼ਾ ਮਿਲੇਗੀ। ਕੀ ਤੁਸੀਂ ਆਪਣੇ ਪਿਤਾ ਦੇ ਕੁਝ ਪਾਪਾਂ ਨੂੰ ਵੰਡੋਗੇ? ਬੇਟਾ ਬੋਲਿਆ, ਨਹੀਂ ਨਹੀਂ ਮਾਂ, ਮੈਂ ਨਰਕ ਵਿੱਚ ਸਜ਼ਾ ਨਹੀਂ ਪਾਉਣੀ, ਮੈਨੂੰ ਇਹ ਪਾਪ ਨਹੀਂ ਚਾਹੀਦੇ। ਪਤਨੀ ਬੋਲੀ, ਦੇਖਿਆ ਤੁਸੀਂ, ਨਾ ਸਿਰਫ ਮੈਂ, ਮੇਰੇ ਪੇਟ ਤੋਂ ਪੈਦਾ ਹੋਇਆ ਬੱਚਾ ਵੀ ਤੁਹਾਡੇ ਪਾਪ ਨੂੰ ਸਾਂਝਾ ਕਰਨ ਲਈ ਤਿਆਰ ਨਹੀਂ ਹੈ। ਤੁਸੀਂ ਜੋ ਪਾਪ ਕੀਤੇ ਨੇ ਉਹ ਸਿਰਫ ਤੁਹਾਡੇ ਹੀ ਹੋਣਗੇ, ਕੋਈ ਵੀ ਉਸ ਪਾਪ ਨੂੰ ਸਾਂਝਾ ਨਹੀਂ ਕਰੇਗਾ। ਤੁਹਾਨੂੰ ਕੀ ਲੱਗਦਾ ਕਿ ਅਸੀਂ ਨਹੀਂ ਚਾਹੁੰਦੇ ਕਿ ਤੁਸੀਂ ਕੋਈ ਚੰਗਾ ਕੰਮ ਕਰੋ? ਇਹ ਸੁਣ ਕੇ ਮੱਲੂ ਤੁਰੰਤ ਉਸ ਭੂਤ ਦੇ ਕੋਲ ਵਾਪਸ ਚਲਾ ਜਾਂਦਾ ਹੈ। ਭੂਤ ਬੋਲਦਾ ਹੈ, ਕੀ ਗੱਲ ਮੱਲੂ, ਬਹੁਤ ਜਲਦੀ ਵਾਪਸ ਆ ਗਿਆ, ਕੀ ਆਪਣੇ ਸਾਰੇ ਪਾਪਾਂ ਦਾ ਉਹਨਾਂ ਨੂੰ ਹਿੱਸੇਦਾਰ ਬਣਾ ਦਿੱਤਾ? ਮੱਲੂ ਬੋਲਿਆ, ਮੈਂ ਤੇਰੀ ਗੱਲ ਸਮਝ ਗਿਆ ਵਾਂ, ਉਹ ਮੇਰੇ ਪਾਪ ਨੂੰ ਸਾਂਝਾ ਕਰਨ ਲਈ ਤਿਆਰ ਨਹੀਂ, ਉਹ ਤਾਂ ਕਹਿ ਰਹੇ ਨੇ ਕਿ ਇਹ ਸਾਰੀ ਜ਼ਿੰਮੇਵਾਰੀ ਮੇਰੀ ਹੈ। ਭੂਤ ਬੋਲਿਆ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ, ਪਾਪ ਨੂੰ ਸਾਂਝਾ ਕਰਨ ਲਈ ਕੋਈ ਤਿਆਰ ਨਹੀਂ ਹੁੰਦਾ। ਮੱਲੂ ਉਦਾਸ ਹੋ ਕੇ ਬੋਲਿਆ ਕਿ ਪਰ ਇਹਨਾਂ ਪਾਪਾਂ ਤੋਂ ਤਾਂ ਮੈਨੂੰ ਕਦੇ ਮੁਕਤੀ ਨਹੀਂ ਮਿਲ ਸਕੇਗੀ, ਹੁਣ ਤੂੰ ਹੀ ਕੋਈ ਰਸਤਾ ਦੱਸ। ਭੂਤ ਬੋਲਿਆ ਕਿ ਤੈਨੂੰ ਇਹ ਸਾਰੇ ਕੰਮ ਛੱਡਣੇ ਪੈਣਗੇ। ਤੇਰੇ ਕੋਲ ਜੋ ਕੁਝ ਵੀ ਹੈ ਉਹਨਾਂ ਨਾਲ ਚੰਗੇ ਕੰਮ ਕਰਨ ਦੀ ਕੋਸ਼ਿਸ਼ ਕਰ, ਹੌਲੀ-ਹੌਲੀ ਤੇਰੇ ਪਾਪ ਘਟਦੇ ਚਲੇ ਜਾਣਗੇ। ਉਸ ਦਿਨ ਤੋਂ ਬਾਅਦ ਮੱਲੂ ਨੂੰ ਇਹ ਸੱਚਾਈ ਦਾ ਅਹਿਸਾਸ ਹੋਇਆ ਕਿ ਜਿਸ ਨੇ ਪਾਪ ਕੀਤੇ ਨੇ ਉਸ ਨੂੰ ਹੀ ਭੁਗਤਣਾ ਪਵੇਗਾ ਤੇ ਉਹ ਆਪਣਾ ਬਾਕੀ ਦਾ ਜੀਵਨ ਚੰਗੇ ਕੰਮਾਂ ਵਿੱਚ ਬਿਤਾਉਣ ਲੱਗਾ। ਇਸ ਸੱਚਾਈ ਦਾ ਸਾਹਮਣਾ ਕਰਕੇ ਮੱਲੂ ਨੇ ਆਪਣਾ ਜੀਵਨ ਬਦਲਣ ਦਾ ਫੈਸਲਾ ਕੀਤਾ ਤੇ ਪਾਪਾਂ ਦੀ ਜਗ੍ਹਾ ਚੰਗੇ ਕੰਮਾਂ ਨੂੰ ਆਪਣਾ ਰਸਤਾ ਬਣਾਇਆ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਖੁਸ਼ੀਆਂ ਤੇ ਸੰਤੋਖ ਦੇ ਸਾਧਨ ਸੱਚੇ ਤੇ ਸੇਵਾਵਾਂ ਵਾਲੇ ਕੰਮਾਂ ਵਿੱਚ ਹੁੰਦੇ ਨੇ, ਨਾ ਕਿ ਜ਼ੁਲਮ ਤੇ ਚੋਰੀ ਵਿੱਚ। ਸਾਨੂੰ ਆਪਣੇ ਜੀਵਨ ਵਿੱਚ ਸੱਚਾਈ ਤੇ ਚੰਗੇ ਕੰਮਾਂ ਨੂੰ ਹੀ ਤਰਜੀਹ ਦੇਣੀ ਚਾਹੀਦੀ ਹੈ। ਜਦੋਂ ਅਸੀਂ ਆਪਣੇ ਲਈ ਤੇ ਆਪਣੇ ਪਰਿਵਾਰ ਲਈ ਕੁਝ ਕਰਦੇ ਹਾਂ ਤਾਂ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਇਹ ਕੰਮ ਨੇਕੀ ਦੇ ਰਸਤੇ ਤੇ ਹੋਵੇ। ਸੱਚੀ ਖੁਸ਼ੀ ਤੇ ਅਸਲੀ ਸੰਤੋਖ ਸਿਰਫ ਸੱਚੇ ਤੇ ਚੰਗੇ ਜੀਵਨ ਵਿੱਚ ਹੀ ਪਾਈ ਜਾ ਸਕਦੀ ਹੈ। ਤਾਂ ਦੋਸਤੋ, ਆਓ ਅਸੀਂ ਵੀ ਮੱਲੂ ਦੀ ਤਰ੍ਹਾਂ ਆਪਣੀਆਂ ਗਲਤੀਆਂ ਤੋਂ ਸਿੱਖਦੇ ਹੋਏ ਸੱਚਾਈ ਤੇ ਨੇਕੀ ਦੇ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰੀਏ ਤੇ ਆਪਣੇ ਜੀਵਨ ਨੂੰ ਸੁਧਾਰਨ ਦੀ ਕੋਸ਼ਿਸ਼ ਕਰੀਏ। ਸੋ ਮੈਨੂੰ ਉਮੀਦ ਹੈ ਕਿ ਇਸ ਕਹਾਣੀ ਵਿਚਲੀ ਸਿੱਖਿਆ ਨੂੰ ਸਮਝ ਕੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਲਾਗੂ ਜ਼ਰੂਰ ਕਰੋਗੇ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ। ਸ਼ੁਕਰੀਆ। ਰਾਮਪੁਰ ਨਾਮ ਦੇ ਪਿੰਡ ਵਿੱਚ ਮੱਲੂ ਨਾਮ ਦਾ ਇੱਕ ਚੋਰ ਆਪਣੇ ਪਰਿਵਾਰ ਨਾਲ ਰਹਿੰਦਾ ਸੀ। ਜੰਗਲ ਵਿੱਚੋਂ ਲੰਘਣ ਵਾਲੇ ਲੋਕਾਂ ਨੂੰ ਰੋਕ ਕੇ ਲੁੱਟਣਾ ਹੀ ਉਸ ਦਾ ਕੰਮ ਸੀ। ਚੋਰੀ ਕਰਦੇ ਸਮੇਂ ਜੇਕਰ ਕੋਈ ਉਸ ਦੇ ਖਿਲਾਫ ਹੋ ਜਾਂਦਾ ਤਾਂ ਉਸ ਦੀ ਜਾਨ ਲੈਣ ਤੋਂ ਵੀ ਹਿਚਕਚਾਉਂਦਾ ਨਹੀਂ ਸੀ। ਇਸ ਦੌਰਾਨ ਇੱਕ ਦਿਨ ਉਸ ਦੀ ਪਤਨੀ, ਜਿਸ ਦਾ ਨਾਮ ਸਰੀਤਾ ਸੀ, ਉਸ ਨੂੰ ਕਹਿੰਦੀ ਹੈ ਕਿ ਹੁਣ ਤੈਨੂੰ ਕਈ ਦਿਨਾਂ ਤੋਂ ਕੁਝ ਵੀ ਨਹੀਂ ਮਿਲਿਆ, ਤੂੰ ਕਦੋਂ ਜਾਵੇਂਗਾ? ਜਲਦੀ ਜਾ, ਰਾਹਗੀਰਾਂ ਦਾ ਸਮਾਂ ਹੋ ਗਿਆ ਹੈ। ਫਿਰ ਜੇ ਦੁਪਹਿਰ ਹੋ ਗਈ ਤਾਂ ਕੋਈ ਨਹੀਂ ਆਵੇਗਾ। ਵੈਸੇ ਵੀ ਤੈਨੂੰ ਗਏ ਹੋਏ ਨੂੰ 3 ਦਿਨ ਹੋ ਗਏ ਨੇ। ਮੱਲੂ ਖਿੱਝ ਕੇ ਬੋਲਿਆ ਕਿ ਜਾ ਤਾਂ ਰਿਹਾ, ਅਜੇ 3 ਦਿਨ ਹੀ ਤਾਂ ਹੋਏ ਨੇ, ਤੇ ਮੇਰੀ ਚੋਰੀ ਤੋਂ ਤੇਰਾ ਕੀ ਮਤਲਬ ਹੈ? ਸਾਨੂੰ ਜਲਦੀ ਨਹੀਂ ਕਰਨੀ ਚਾਹੀਦੀ। ਪਿਛਲੀ ਵਾਰ ਲੋਕ ਮੇਰੀ ਚੋਰੀ ਬਾਰੇ ਜਾਣ ਗਏ ਸੀ ਤੇ ਉਹ ਉਸ ਰਸਤੇ ਆਉਣ ਤੋਂ ਡਰਨ ਲੱਗੇ ਸੀ। ਹੁਣ ਕੁਝ ਸਮੇਂ ਬਾਅਦ ਲੋਕ ਵਾਪਸ ਆਉਣਗੇ ਤੇ ਘਟਨਾ ਨੂੰ ਭੁੱਲ ਵੀ ਜਾਣਗੇ। ਇਹ ਸਾਰਾ ਕੁਝ ਦੇਖ ਕੇ ਹੀ ਚੋਰੀ ਕਰਨੀ ਪੈਂਦੀ ਹੈ, ਤਾਂ ਅੱਜ ਮੈਂ ਜ਼ਰੂਰ ਜਾਵਾਂਗਾ। ਮੱਲੂ ਦੀ ਪਤਨੀ ਉਸ ਨੂੰ ਤੋਰਨ ਲੱਗੇ ਖਾਣਾ ਖਵਾਉਂਦੀ ਹੈ ਤੇ ਕਹਿੰਦੀ ਹੈ ਕਿ ਮੈਂ ਕਈ ਦਿਨਾਂ ਤੋਂ ਹੀਰਿਆਂ ਦਾ ਹਾਰ ਮੰਗ ਰਹੀ ਹਾਂ, ਇਸ ਵਾਰ ਜ਼ਰੂਰ ਲਿਆਇਓ। ਤਾਂ ਮੱਲੂ ਆਖਦਾ ਹੈ ਕਿ ਹੀਰਿਆਂ ਦਾ ਹਾਰ ਮੈਂ ਥੋੜ੍ਹੀ ਬਣਾਉਣਾ, ਮੈਨੂੰ ਅਜਿਹੇ ਲੋਕ ਮਿਲਣੇ ਵੀ ਚਾਹੀਦੇ ਨੇ ਜੋ ਹੀਰੇ ਦਾ ਹਾਰ ਪਹਿਨਦੇ ਹੋਣ। ਸੋ ਮੱਲੂ ਉਸ ਦਿਨ ਚੋਰੀ ਕਰਨ ਨਿਕਲ ਜਾਂਦਾ ਹੈ। ਉਹ ਰਾਹ ਵਿੱਚ ਇੱਕ ਦਰਖਤ ਦੇ ਓਹਲੇ ਲੁਕ ਜਾਂਦਾ ਹੈ। ਉਧਰੋਂ ਇੱਕ ਆਦਮੀ ਆਪਣੀ ਬੇਟੀ ਦੇ ਵਿਆਹ ਦੇ ਲਈ ਕਿਸੇ ਤੋਂ ਪੈਸੇ ਉਧਾਰ ਲੈ ਕੇ ਆ ਰਿਹਾ ਹੁੰਦਾ ਹੈ। ਮੱਲੂ ਜੋ ਸਮੇਂ ਦੀ ਉਡੀਕ ਕਰ ਰਿਹਾ ਸੀ, ਉਸ ਆਦਮੀ ਨੂੰ ਆਉਂਦੇ ਵੇਖ ਕੇ ਉਸ ਨੂੰ ਰਸਤੇ ਵਿੱਚ ਰੋਕ ਲੈਂਦਾ ਹੈ ਤੇ ਕਹਿੰਦਾ ਹੈ ਕਿ ਜੋ ਵੀ ਪੈਸੇ ਤੇ ਕੀਮਤੀ ਸਮਾਨ ਤੇਰੇ ਕੋਲ ਹੈ ਮੈਨੂੰ ਦੇ ਦੇ, ਨਹੀਂ ਤਾਂ ਤੈਨੂੰ ਆਪਣੀ ਜਾਨ ਗਵਾਉਣੀ ਪਵੇਗੀ। ਉਹ ਆਦਮੀ ਡਰਿਆ ਤੇ ਬੋਲਿਆ ਕਿ ਨਹੀਂ ਨਹੀਂ, ਮੈਨੂੰ ਛੱਡ ਦਿਓ, ਮੇਰੇ ਕੋਲ ਜ਼ਿਆਦਾ ਪੈਸੇ ਨਹੀਂ, ਦੱਸੋ ਮੇਰੇ ਵਰਗੇ ਗਰੀਬ ਕੋਲ ਕੀ ਹੋਵੇਗਾ। ਇੰਨੇ ਵਿੱਚ ਹੀ ਮੱਲੂ ਨੇ ਉਸ ਨੂੰ ਉਹ ਪੈਸਿਆਂ ਵਾਲੀ ਥੈਲੀ ਲੁਕਾਉਂਦੇ ਵੇਖ ਲਿਆ ਤੇ ਗੁੱਸੇ ਵਿੱਚ ਉਸ ਨੂੰ ਕਹਿਣ ਲੱਗਾ ਕਿ ਝੂਠ ਨਾ ਬੋਲ, ਮੈਂ ਉਸ ਥੈਲੀ ਦੀ ਗੱਲ ਕਰ ਰਿਹਾ ਜੋ ਤੂੰ ਹੁਣੇ-ਹੁਣੇ ਲੁਕੋਈ ਹੈ, ਮੈਨੂੰ ਉਹ ਥੈਲੀ ਚਾਹੀਦੀ ਹੈ। ਤਾਂ ਉਹ ਆਦਮੀ ਡਰਦੇ ਮਾਰੇ ਬੋਲਿਆ ਕਿ ਮੇਰੇ ਕੋਲ ਕੁਝ ਵੀ ਨਹੀਂ। ਖਿੱਚ ਧੂਹ ਕਰਦੇ ਕਰਦੇ ਮੱਲੂ ਨੇ ਉਸ ਆਦਮੀ ਤੋਂ ਪੈਸਿਆਂ ਦੀ ਥੈਲੀ ਖੋਹ ਲਈ ਤੇ ਥੈਲੀ ਵਿੱਚ ਦੇਖ ਕੇ ਉਸ ਨੂੰ ਗੁੱਸੇ ਵਿੱਚ ਕਹਿਣ ਲੱਗਾ ਕਿ ਤੂੰ ਤਾਂ ਕਹਿੰਦਾ ਮੈਂ ਗਰੀਬ ਹਾਂ, ਤਾਂ ਇੰਨੇ ਪੈਸੇ ਤੇਰੇ ਕੋਲ ਕਿੱਧਰੋਂ ਆਏ? ਤੂੰ ਮੇਰਾ ਸਮਾਂ ਖਰਾਬ ਕੀਤਾ ਹੈ, ਝੂਠ ਬੋਲਿਆ ਹੈ, ਇਸ ਲਈ ਹੁਣ ਮੈਂ ਤੇਰੇ ਚਾਕੂ ਮਾਰਾਂਗਾ। ਉਹ ਗਰੀਬ ਆਦਮੀ ਮੱਲੂ ਦੀ ਮਿੰਨਤ ਕਰਦੇ ਹੋਏ ਬੋਲਿਆ ਕਿ ਮੇਰੀ ਬੇਟੀ ਦਾ ਵਿਆਹ ਹੈ, ਇਸ ਲਈ ਗੁਆਂਢ ਦੇ ਪਿੰਡ ਤੋਂ ਜਾ ਕੇ ਮੈਂ ਕਰਜ਼ ਲੈ ਕੇ ਆਇਆ ਵਾਂ। ਜੇ ਮੈਂ ਇਹ ਪੈਸੇ ਨਹੀਂ ਲੈ ਕੇ ਗਿਆ ਤਾਂ ਮੇਰੀ ਬੇਟੀ ਦਾ ਵਿਆਹ ਰੁਕ ਜਾਵੇਗਾ। ਇਹ ਪੈਸੇ ਮੈਨੂੰ ਦੇ ਦਿਓ, ਨਹੀਂ ਤਾਂ ਮੇਰਾ ਪਰਿਵਾਰ ਸੜਕ ਤੇ ਆ ਜਾਵੇਗਾ। ਮੱਲੂ ਡਰਾਵਾ ਦਿੰਦੇ ਹੋਏ ਬੋਲਿਆ ਕਿ ਲੱਗਦਾ ਹੈ ਤੂੰ ਆਸਾਨੀ ਨਾਲ ਨਹੀਂ ਮੰਨੇਗਾ, ਹੁਣ ਤੈਨੂੰ ਚਾਕੂ ਨਾਲ ਹੀ ਸਮਝਾਉਣਾ ਪਵੇਗਾ। ਮੱਲੂ ਚਾਕੂ ਕੱਢ ਕੇ ਉਸ ਨੂੰ ਡਰਾਉਂਦਾ ਹੈ ਤੇ ਉਸ ਦੇ ਡਰ ਤੋਂ ਉਹ ਵਿਅਕਤੀ ਪੈਸੇ ਬਾਰੇ ਜ਼ਿਆਦਾ ਬੋਲੇ ਬਿਨਾਂ ਉੱਥੋਂ ਚਲਾ ਜਾਂਦਾ ਹੈ। ਮੱਲੂ ਵੀ ਆਪਣੇ ਘਰ ਚਲਾ ਜਾਂਦਾ ਹੈ। ਮੱਲੂ ਨੂੰ ਘਰ ਆਉਂਦਾ ਵੇਖ ਕੇ ਉਸ ਦਾ ਪਿਤਾ ਉਸ ਨੂੰ ਉਸ ਥੈਲੀ ਬਾਰੇ ਪੁੱਛਦਾ ਹੈ। ਮੱਲੂ ਸਾਰੀ ਕਹਾਣੀ ਦੱਸ ਦਿੰਦਾ ਹੈ ਕਿ ਕਿਵੇਂ ਅੱਜ ਉਸ ਨੇ ਇੱਕ ਵਿਅਕਤੀ ਨੂੰ ਲੁੱਟ ਲਿਆ ਹੈ। ਇਹ ਸਭ ਉਹ ਆਪਣੇ ਪਿਤਾ ਨੂੰ ਇਸ ਲਈ ਦੱਸਦਾ ਹੈ ਕਿਉਂਕਿ ਉਸ ਦਾ ਪਿਤਾ ਵੀ ਇਹੀ ਕੰਮ ਕਰਦਾ ਸੀ, ਪਰ ਹੁਣ ਕੁਝ ਸਮੇਂ ਤੋਂ ਪਛਤਾਵੇ ਕਾਰਨ ਉਹ ਇਹ ਕੰਮ ਛੱਡ ਚੁੱਕਿਆ ਸੀ। ਇਸ ਲਈ ਉਹ ਮੱਲੂ ਨੂੰ ਸਮਝਾਉਂਦੇ ਹੋਏ ਕਹਿੰਦਾ ਹੈ ਕਿ ਇਹ ਤਾਂ ਬੁਰੀ ਗੱਲ ਹੈ, ਤੂੰ ਲੋਕਾਂ ਨੂੰ ਪਰੇਸ਼ਾਨ ਕਿਉਂ ਕਰਦਾ ਹੈ? ਕਿਸੇ ਦੀ ਬੇਟੀ ਦੇ ਵਿਆਹ ਦੇ ਪੈਸੇ ਤੂੰ ਚੋਰੀ ਕਰ ਲਿਆ ਆ। ਤਾਂ ਮੱਲੂ ਬੋਲਦਾ ਹੈ ਕਿ ਜਦੋਂ ਤੁਸੀਂ ਮੈਨੂੰ ਇਹ ਸਿੱਖਿਆ ਦਿੱਤੀ ਸੀ ਤਦ ਇਹ ਬੁਰੀ ਗੱਲ ਨਹੀਂ ਸੀ? ਜਦੋਂ ਤੁਸੀਂ ਚੋਰੀ ਕਰਦੇ ਸੀ ਤਾਂ ਕੀ ਤੁਸੀਂ ਦੋਸ਼ੀ ਮਹਿਸੂਸ ਨਹੀਂ ਕਰਦੇ ਸੀ? ਹੁਣ ਤੁਸੀਂ ਮੈਨੂੰ ਸਬਕ ਸਿਖਾਉਣ ਆਏ ਹੋ, ਜਾਓ ਆਪਣਾ ਕੰਮ ਕਰੋ। ਤਾਂ ਉਸ ਦਾ ਬਾਪ ਬੋਲਿਆ ਕਿ ਮੈਨੂੰ ਇਸ ਗੱਲ ਦਾ ਪਛਤਾਵਾ ਹੋਇਆ, ਇਸ ਲਈ ਤਾਂ ਇਹ ਕੰਮ ਬੰਦ ਕਰ ਦਿੱਤਾ। ਹੁਣ ਮੈਂ ਚਾਹੁੰਦਾ ਵਾਂ ਕਿ ਤੂੰ ਵੀ ਇਸ ਪਾਪ ਵਾਲੇ ਕੰਮ ਨੂੰ ਬੰਦ ਕਰ ਦੇ। ਤੇਰੇ ਕੋਲ ਜੋ ਵੀ ਹੈ ਉਸ ਨਾਲ ਤੂੰ ਜ਼ਮੀਨ ਤੇ ਖੇਤ ਲੈ ਸਕਦਾ ਹੈ। ਤੂੰ ਇੰਨਾ ਲਾਲਚੀ ਕਿਉਂ ਹੈ? ਚਲੋ ਮੈਂ ਜੋ ਕਹਿਣਾ ਸੀ ਉਹ ਕਹਿ ਦਿੱਤਾ, ਬਾਕੀ ਤੇਰੀ ਮਰਜ਼ੀ। ਮੱਲੂ ਹੰਕਾਰ ਵਿੱਚ ਬੋਲਿਆ ਕਿ ਇਹ ਸਾਰੀਆਂ ਗੱਲਾਂ ਸੁਣਨ ਲਈ ਮੇਰੇ ਕੋਲ ਸਮਾਂ ਨਹੀਂ ਹੈ, ਮੈਂ ਜਾ ਰਿਹਾ। ਘਰ ਅੰਦਰ ਜਾ ਕੇ ਮੱਲੂ ਬੋਲਦਾ ਹੈ, ਸੁਣ ਸਰੀਤਾ, ਇਹ ਦੇਖ, ਇਸ ਥੈਲੀ ਵਿੱਚ ਬਹੁਤ ਪੈਸੇ ਨੇ, ਹੁਣ ਘੱਟੋ ਘੱਟ ਇੱਕ ਹਫ਼ਤੇ ਲਈ ਮੈਨੂੰ ਕਿਤੇ ਜਾਣ ਦੀ ਲੋੜ ਨਹੀਂ। ਸਰੀਤਾ ਬੋਲੀ, ਉਹ ਤਾਂ ਠੀਕ ਹੈ, ਪਰ ਤੁਹਾਡੇ ਪਿਤਾ ਜੀ ਕੀ ਕਹਿ ਰਹੇ ਸੀ? ਕੀ ਉਹ ਤੁਹਾਡੇ ਤੋਂ ਪੈਸੇ ਮੰਗ ਰਹੇ ਸੀ? ਮੱਲੂ ਬੋਲਿਆ ਕਿ ਨਹੀਂ ਨਹੀਂ, ਉਹ ਤਾਂ ਕਹਿ ਰਹੇ ਸੀ ਕਿ ਮੈਂ ਚੋਰੀ ਕਰਨਾ ਬੰਦ ਕਰ ਦੇਵਾਂ। ਉਹਨਾਂ ਦੇ ਅਨੁਸਾਰ ਹੁਣ ਇਹ ਸਾਰੇ ਪਾਪ ਨੇ। ਪਤਨੀ ਖਿੱਝ ਕੇ ਬੋਲੀ ਕਿ ਉਹਨਾਂ ਨੇ ਵੀ ਤਾਂ ਹਜੇ ਹੁਣੇ ਛੱਡਿਆ ਹੈ, ਉਹਨਾਂ ਨੇ ਤਦ ਤੱਕ ਇਹ ਕੰਮ ਕੀਤਾ ਜਦ ਤੱਕ ਉਹਨਾਂ ਤੋਂ ਹੋਇਆ। ਉਹਨਾਂ ਦੀ ਗੱਲ ਤੇ ਧਿਆਨ ਨਾ ਦਿਓ। ਚਲੋ ਇਹ ਦੱਸੋ ਕਿ ਤੁਸੀਂ ਬੱਚਿਆਂ ਲਈ ਕੁਝ ਲਿਆ ਜਾਂ ਖਾਲੀ ਹੱਥ ਹੀ ਆ ਗਏ ਹੋ?
ਮੱਲੂ ਬੋਲਿਆ ਕਿ ਇਹ ਵੇਖ, ਇੱਕ ਜੋੜੀ ਕੱਪੜੇ ਤੇ ਮਠਿਆਈ ਦਾ ਡੱਬਾ ਵੀ ਲਿਆਂਦਾ ਹੈ, ਚੱਲ ਉਹਨਾਂ ਨੂੰ ਬੁਲਾ। ਸੋ ਮੱਲੂ ਉਹ ਦਿਨ ਆਪਣੇ ਪਰਿਵਾਰ ਨਾਲ ਬੜੀ ਖੁਸ਼ੀ ਨਾਲ ਬਿਤਾਉਂਦਾ ਹੈ। ਇੱਕ ਹਫ਼ਤਾ ਬੀਤਿਆ ਤੇ ਅੱਜ ਫਿਰ ਮੱਲੂ ਹਮੇਸ਼ਾ ਦੀ ਤਰ੍ਹਾਂ ਚੋਰੀ ਕਰਨ ਨਿਕਲ ਜਾਂਦਾ ਹੈ। ਉਹ ਰਸਤੇ ਵਿੱਚ ਸੋਚਦਾ ਹੈ ਕਿ ਅੱਜ ਮੈਨੂੰ ਕਿਸੇ ਹੋਰ ਰਸਤੇ ਤੋਂ ਜਾਣਾ ਚਾਹੀਦਾ ਹੈ। ਸੁਣਿਆ ਹੈ ਕਿ ਸੈਨਿਕ ਉੱਥੇ ਪਹਿਰਾ ਦੇਣ ਲੱਗ ਪਏ ਨੇ। ਦੋਸਤੋ, ਅੱਜ ਮੱਲੂ ਨੂੰ ਇੱਕ ਨਵਾਂ ਵਿਆਹਿਆ ਜੋੜਾ ਤੇ ਉਹਨਾਂ ਦਾ ਪਿਤਾ ਉਸ ਰਸਤੇ ਤੋਂ ਆਉਂਦਾ ਦਿਖਾਈ ਦਿੰਦਾ ਹੈ। ਮੱਲੂ ਨੇ ਉਹਨਾਂ ਤਿੰਨਾਂ ਨੂੰ ਆਉਂਦੇ ਵੇਖਿਆ ਤੇ ਸੋਚਣ ਲੱਗਾ ਕਿ ਲੱਗਦਾ ਹੈ ਉਹਨਾਂ ਦਾ ਹੁਣੇ-ਹੁਣੇ ਵਿਆਹ ਹੋਇਆ ਹੈ, ਗਹਿਣੇ ਵੀ ਬਹੁਤ ਹੋਣਗੇ ਉਹਨਾਂ ਕੋਲ। ਜੇਕਰ ਮੈਂ ਅੱਜ ਇਹਨਾਂ ਨੂੰ ਲੁੱਟ ਲਵਾਂ ਤਾਂ ਕਈ ਦਿਨਾਂ ਤੱਕ ਆਰਾਮ ਕਰ ਸਕਦਾ। ਇੰਨਾ ਸੋਚਦੇ ਹੀ ਮੱਲੂ ਉਹਨਾਂ ਦੇ ਇੱਕਦਮ ਸਾਹਮਣੇ ਆਇਆ ਤੇ ਕਹਿਣ ਲੱਗਾ, ਚੁੱਪਚਾਪ ਗਹਿਣੇ ਤੇ ਪੈਸੇ ਮੈਨੂੰ ਦੇ ਦਿਓ, ਨਹੀਂ ਤਾਂ ਤੁਸੀਂ ਇੱਥੋਂ ਜ਼ਿੰਦਾ ਨਹੀਂ ਜਾ ਸਕਦੇ। ਗਿੜਗੜਾਉਂਦੇ ਹੋਏ ਉਹ ਬੋਲੇ ਕਿ 2 ਦਿਨ ਪਹਿਲਾਂ ਹੀ ਉਹਨਾਂ ਦਾ ਵਿਆਹ ਹੋਇਆ ਹੈ, ਸਾਡੇ ਕੋਲ ਜੋ ਪੈਸੇ ਨੇ ਉਹ ਲੈ ਲਵੋ, ਪਰ ਸਾਨੂੰ ਜਾਣ ਦਿਓ, ਅਸੀਂ ਇਸ ਬਾਰੇ ਕਿਸੇ ਨੂੰ ਨਹੀਂ ਦੱਸਾਂਗੇ। ਮੱਲੂ ਗੁੱਸੇ ਵਿੱਚ ਬੋਲਿਆ ਕਿ ਮੈਂ ਤੁਹਾਨੂੰ ਬੇਵਕੂਫ ਲੱਗਦਾ? ਤੁਹਾਨੂੰ ਕੀ ਲੱਗਦਾ ਕਿ ਮੈਂ ਕੋਈ ਛੋਟਾ-ਮੋਟਾ ਚੋਰ ਹਾਂ? ਮੈਨੂੰ ਪੈਸਿਆਂ ਦੇ ਨਾਲ-ਨਾਲ ਸਾਰੇ ਗਹਿਣੇ ਵੀ ਚਾਹੀਦੇ ਨੇ, ਨਹੀਂ ਤਾਂ ਤੁਹਾਨੂੰ ਪਤਾ ਹੈ ਕਿ ਇਸ ਰਸਤੇ ਵਿੱਚ ਕਿੰਨੇ ਲੋਕਾਂ ਨੇ ਆਪਣੀ ਜਾਨ ਗਵਾਈ ਹੈ। ਜੇਕਰ ਜਾਨ ਪਿਆਰੀ ਹੈ ਤਾਂ ਪੈਸੇ ਤੇ ਗਹਿਣੇ ਇੱਥੇ ਰੱਖ ਦਿਓ। ਮੱਲੂ ਉਹਨਾਂ ਨੂੰ ਡਰਾ ਕੇ ਉਹਨਾਂ ਤੋਂ ਸਾਰੇ ਪੈਸੇ, ਗਹਿਣੇ, ਇੱਥੋਂ ਤੱਕ ਕਿ ਉਸ ਦੀ ਪਤਨੀ ਦਾ ਮੰਗਲ ਸੂਤਰ ਵੀ ਲੁੱਟ ਲੈਂਦਾ ਹੈ। ਉਸ ਦੀ ਪਤਨੀ ਰੋਂਦੀ ਕੁਰਲਾਉਂਦੀ ਕਹਿੰਦੀ ਹੈ ਕਿ ਇਹ ਮੰਗਲ ਸੂਤਰ ਮੇਰੀ ਮਾਂ ਦੀ ਨਿਸ਼ਾਨੀ ਹੈ, ਇਸ ਵਿੱਚ ਮੇਰੀ ਮਾਂ ਦੀਆਂ ਯਾਦਾਂ ਨੇ, ਰੱਬ ਦੇ ਵਾਸਤੇ ਇਹ ਨਾ ਲਓ। ਮੱਲੂ ਹੰਕਾਰ ਵਿੱਚ ਬੋਲਿਆ ਕਿ ਜੇਕਰ ਰੱਬ ਦੇ ਵਾਸਤੇ ਨੂੰ ਛੱਡ ਦਿਆਂ ਤਾਂ ਸਾਡੇ ਵਰਗੇ ਲੁਟੇਰੇ ਕੀ ਕਰਨਗੇ? ਗੁੱਸੇ ਵਿੱਚ ਆ ਕੇ ਮੱਲੂ ਨੇ ਉਸ ਦੇ ਪਤੀ ਦੇ ਛੁਰੀ ਮਾਰ ਕੇ ਉਸ ਨੂੰ ਮਾਰ ਦਿੱਤਾ ਤੇ ਉਹਦੀ ਉੱਥੇ ਹੀ ਮੌਤ ਹੋ ਗਈ। ਉਹ ਡਰ ਦੇ ਮਾਰੇ ਸਾਰੀਆਂ ਚੀਜ਼ਾਂ ਕੱਢ ਕੇ ਮੱਲੂ ਨੂੰ ਦੇ ਦਿੰਦੇ ਨੇ ਤੇ ਉਸ ਦੇ ਪਤੀ ਦੇ ਸਰੀਰ ਨੂੰ ਲੈ ਕੇ ਉੱਥੋਂ ਚਲੇ ਜਾਂਦੇ ਨੇ। ਦਰਖਤ ਤੇ ਬੈਠਾ ਇੱਕ ਭੂਤ ਮੱਲੂ ਦੀਆਂ ਸਾਰੀਆਂ ਕਰਤੂਤਾਂ ਦੇਖ ਰਿਹਾ ਸੀ। ਉਹ ਮੱਲੂ ਦੇ ਕੋਲ ਆਇਆ ਤੇ ਕਹਿਣ ਲੱਗਾ, ਮੱਲੂ, ਲੱਗਦਾ ਹੈ ਅੱਜ ਦਾ ਦਿਨ ਤੇਰੇ ਲਈ ਚੰਗਾ ਹੈ। ਪੈਸੇ ਤੇ ਜ਼ੇਵਰ ਦੇ ਨਾਲ-ਨਾਲ ਗਲੇ ਦਾ ਹਾਰ ਵੀ ਤੈਨੂੰ ਮਿਲ ਗਿਆ, ਪਰ ਇਹ ਸਭ ਪਾਉਣ ਲਈ ਤੂੰ ਇੱਕ ਜਾਨ ਲੈ ਲਈ ਹੈ। ਮੱਲੂ ਘਬਰਾਇਆ ਤੇ ਕਹਿਣ ਲੱਗਾ ਕਿ ਤੂੰ ਹੈ ਕੌਣ? ਮੈਂ ਕਿਸੇ ਭੂਤ ਤੋਂ ਡਰਦਾ ਨਹੀਂ ਹਾਂ। ਭੂਤ ਬੋਲਿਆ ਕਿ ਮੈਂ ਡਰਾਉਣਾ ਭੂਤ ਨਹੀਂ ਹਾਂ, ਮੈਂ ਇੱਕ ਬੁੱਧੀਮਾਨ ਭੂਤ ਹਾਂ। ਮੈਨੂੰ ਦੱਸ, ਤੂੰ ਰਾਹਗੀਰਾਂ ਨੂੰ ਇਸ ਤਰ੍ਹਾਂ ਲੁੱਟਦਾ ਕਿਉਂ ਹੈ? ਮੱਲੂ ਬੋਲਿਆ ਕਿ ਮੈਂ ਚਾਹੁੰਦਾ ਵਾਂ ਕਿ ਮੇਰੀ ਪਤਨੀ ਤੇ ਬੱਚੇ ਆਰਾਮ ਨਾਲ ਰਹਿਣ, ਜਿਸ ਨਾਲ ਸਾਨੂੰ ਪੈਸੇ ਦੀ ਮੁਸ਼ਕਲ ਨਾ ਹੋਵੇ। ਭੂਤ ਬੋਲਿਆ, ਅੱਛਾ, ਤੂੰ ਆਪਣੀ ਪਤਨੀ ਤੇ ਬੱਚਿਆਂ ਦੀ ਖੁਸ਼ੀ ਲਈ ਕਿਸੇ ਭਲੇ ਆਦਮੀ ਦੀ ਜਾਨ ਲੈ ਲਈ, ਕੀ ਤੂੰ ਉਹਨਾਂ ਨੂੰ ਇੰਨਾ ਪਿਆਰ ਕਰਦਾ ਹੈ? ਮੱਲੂ ਬੋਲਿਆ ਕਿ ਹਾਂ, ਬਿਲਕੁਲ, ਮੈਂ ਜੋ ਕੁਝ ਵੀ ਕਰਦਾ ਉਹਨਾਂ ਲਈ ਹੀ ਕਰਦਾ। ਮੇਰੀ ਪਤਨੀ ਕਈ ਦਿਨਾਂ ਤੋਂ ਹੀਰਿਆਂ ਦਾ ਹਾਰ ਮੰਗ ਰਹੀ ਸੀ, ਅੱਜ ਹਾਰ ਨੂੰ ਦੇਖ ਕੇ ਉਸ ਦਾ ਚਿਹਰਾ ਖੁਸ਼ੀ ਨਾਲ ਖਿੜ ਜਾਵੇਗਾ। ਤਾਂ ਭੂਤ ਬੋਲਿਆ, ਪਰ ਉਹਨਾਂ ਨੂੰ ਖੁਸ਼ ਕਰਨ ਲਈ ਤੈਨੂੰ ਇੰਨੇ ਪਾਪ ਕਰਨੇ ਪੈਂਦੇ ਨੇ। ਪਾਪ ਕਰਨ ਦੇ ਬਾਅਦ ਤੈਨੂੰ ਭੁਗਤਣਾ ਵੀ ਪਵੇਗਾ। ਹਰ ਪਾਪ ਦੀ ਸਜ਼ਾ ਹੁੰਦੀ ਹੈ। ਮੱਲੂ ਹੰਕਾਰ ਵਿੱਚ ਬੋਲਿਆ, ਇਹ ਸਾਰੀਆਂ ਬੇਕਾਰ ਦੀਆਂ ਗੱਲਾਂ ਨੇ, ਪਾਪ ਜਾਂ ਪੁੰਨ ਕੁਝ ਨਹੀਂ ਹੁੰਦਾ। ਅੱਜ ਜੋ ਮਿਲਿਆ ਹੈ ਬਸ ਉਹ ਮੇਰਾ ਹੈ, ਕੱਲ੍ਹ ਕਿਸੇ ਹੋਰ ਦਾ ਹੋਵੇਗਾ।
ਬਸ। ਤਾਂ ਭੂਤ ਬੋਲਿਆ ਕਿ ਮੈਂ ਵੀ ਅਜਿਹਾ ਹੀ ਸੋਚਦਾ ਸੀ। ਪਿਛਲੇ ਜਨਮ ਵਿੱਚ ਤੇਰੇ ਵਰਗਾ ਹੀ ਵੱਡਾ ਡਾਕੂ ਸੀ। ਮੈਂ ਪਾਪ ਤੋਂ ਡਰਦਾ ਨਹੀਂ ਸੀ, ਪਰ ਹੁਣ ਵੇਖ ਲਾ ਕੀ ਹਾਲ ਹੋ ਗਿਆ ਮੇਰਾ। ਇਸ ਹਾਲਤ ਤੋਂ ਮੈਨੂੰ ਹਜ਼ਾਰਾਂ ਸਾਲਾਂ ਤੱਕ ਮੁਕਤੀ ਨਹੀਂ ਮਿਲਣੀ। ਤੂੰ ਵੀ ਇਹ ਪਾਪ ਦੇ ਕੰਮ ਬੰਦ ਕਰ ਦੇ। ਮੈਂ ਇਸ ਨੂੰ ਅਨੁਭਵ ਕੀਤਾ ਹੈ, ਇਸ ਲਈ ਹੀ ਕਹਿ ਰਿਹਾ, ਮੇਰਾ ਇਹ ਹਾਲ ਇਸ ਦਾ ਸਬੂਤ ਹੈ। ਹੁਣ ਸੁਧਰ ਜਾ। ਮੱਲੂ ਬੋਲਿਆ ਕਿ ਜੇਕਰ ਮੈਂ ਕੱਲ੍ਹ ਤੋਂ ਇਹ ਕੰਮ ਬੰਦ ਕਰ ਦਿਆਂ ਤਾਂ ਆਪਣੀ ਪਤਨੀ ਤੇ ਬੱਚਿਆਂ ਨੂੰ ਆਰਾਮ ਨਹੀਂ ਦੇ ਪਾਵਾਂਗਾ, ਤੇ ਜੇ ਮੈਂ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਤਾਂ ਮੈਨੂੰ ਚੋਰੀ ਦੇ ਇਲਾਵਾ ਕੁਝ ਨਹੀਂ ਆਉਂਦਾ। ਭੂਤ ਬੋਲਿਆ ਕਿ ਮਤਲਬ ਤੂੰ ਆਪਣੀ ਪਤਨੀ ਤੇ ਬੱਚਿਆਂ ਦੀ ਖੁਸ਼ੀ ਲਈ ਇਹ ਸਾਰੇ ਪਾਪ ਕਰ ਰਿਹਾ ਹੈ। ਪਰ ਹੁਣ ਇੱਕ ਕੰਮ ਕਰ, ਤੂੰ ਪਹਿਲਾਂ ਵੀ ਬਹੁਤ ਪਾਪ ਕਰ ਚੁੱਕਿਆ ਹੈ। ਪੈਸੇ ਤੇ ਗਹਿਣਿਆਂ ਦੇ ਨਾਲ-ਨਾਲ ਆਪਣੇ ਪਾਪਾਂ ਨੂੰ ਵੀ ਉਹਨਾਂ ਦੇ ਨਾਲ ਵੰਡ ਕੇ ਦੇਖ, ਤਦ ਉਹ ਤੇਰੇ ਪਾਪ ਨੂੰ ਸਵੀਕਾਰ ਨਹੀਂ ਕਰਨਗੇ। ਜੇ ਤੂੰ ਚਾਹੇ ਤਾਂ ਇੱਕ ਵਾਰ ਉਹਨਾਂ ਨੂੰ ਪੁੱਛ ਕੇ ਦੇਖ। ਮੱਲੂ ਮਾਣ ਨਾਲ ਬੋਲਿਆ, ਮੈਨੂੰ ਆਪਣੇ ਪਰਿਵਾਰ ਨੂੰ ਪੁੱਛਣ ਦੀ ਲੋੜ ਨਹੀਂ ਹੈ, ਉਹ ਮੇਰੇ ਲਈ ਕੁਝ ਵੀ ਕਰਨਗੇ। ਜੇਕਰ ਪਾਪ ਨੂੰ ਸਵੀਕਾਰ ਕਰਨ ਦੀ ਗੱਲ ਕਰ ਰਹੇ ਹੋ ਤਾਂ ਉਹ ਜ਼ਰੂਰ ਕਰਨਗੇ। ਮੈਂ ਹੁਣੇ ਹੀ ਜਾ ਕੇ ਉਹਨਾਂ ਤੋਂ ਪੁੱਛਦਾ। ਮੱਲੂ ਘਰ ਵਾਲਿਆਂ ਤੋਂ ਉਸ ਭੂਤ ਦੇ ਕਹੇ ਅਨੁਸਾਰ ਆਪਣਾ ਪਾਪ ਸਾਂਝਾ ਕਰਨ ਬਾਰੇ ਪੁੱਛਣ ਜਾਂਦਾ ਹੈ। ਉਹ ਪਹਿਲਾਂ ਆਪਣੀ ਪਤਨੀ ਤੋਂ ਪੁੱਛਦਾ ਹੈ। ਉਸ ਨੂੰ ਹਾਰ ਦਿੰਦੇ ਹੋਏ ਕਹਿੰਦਾ ਹੈ ਕਿ ਇਹ ਲੈ ਭਗਵਾਨ ਨੇ ਤੇਰੇ ਲਈ ਹਾਰ ਲਿਆਂਦਾ ਹੈ ਤੇ ਇਸ ਵਿੱਚ ਕੁਝ ਪੈਸੇ ਵੀ ਨੇ। ਹੁਣ ਆਪਾਂ ਨੂੰ ਕਈ ਮਹੀਨਿਆਂ ਤੱਕ ਜਾ ਕੇ ਚੋਰੀ ਕਰਨ ਦੀ ਲੋੜ ਨਹੀਂ ਹੈ। ਪਤਨੀ ਬੋਲੀ, ਬਹੁਤ ਵਧੀਆ, ਮੈਂ ਹਮੇਸ਼ਾ ਇਹ ਹਾਰ ਚਾਹੁੰਦੀ ਸੀ। ਮੈਂ ਜੋ ਕੁਝ ਵੀ ਮੰਗਦੀ ਹਾਂ ਤੁਸੀਂ ਉਸ ਨੂੰ ਬਿਨਾਂ ਇਨਕਾਰ ਕੀਤੇ ਲਿਆਉਂਦੇ ਹੋ, ਇਸ ਲਈ ਮੈਂ ਤੁਹਾਨੂੰ ਬਹੁਤ ਪਸੰਦ ਕਰਦੀ ਹਾਂ। ਤਾਂ ਫਿਰ ਮੱਲੂ ਬੋਲਿਆ, ਸਰੀਤਾ, ਇਹ ਸਾਰਾ ਕੁਝ ਮੈਂ ਤੁਹਾਡੇ ਲਈ ਹੀ ਤਾਂ ਕਰਦਾ ਵਾਂ। ਹੁਣ ਤੈਨੂੰ ਇੱਕ ਕੰਮ ਕਰਨਾ ਪਵੇਗਾ। ਪਤਨੀ ਬੋਲੀ, ਮੈਂ ਤੁਹਾਡੇ ਲਈ ਕੁਝ ਵੀ ਕਰਾਂਗੀ, ਅੱਜ ਮੈਂ ਬਹੁਤ ਖੁਸ਼ ਹਾਂ, ਬੋਲੋ ਮੈਂ ਕੀ ਕਰਨਾ ਹੈ? ਤਾਂ ਮੱਲੂ ਬੋਲਿਆ ਕਿ ਇਹ ਸਾਰਾ ਕੁਝ ਤੁਹਾਡੇ ਲਈ ਲਿਆਉਣ ਲਈ ਮੈਨੂੰ ਬਹੁਤ ਪਾਪ ਕਰਨੇ ਪੈਂਦੇ ਨੇ। ਮਤਲਬ ਅੱਜ ਮੈਂ ਇੱਕ ਆਦਮੀ ਦੀ ਜਾਨ ਲੈ ਲਈ, ਤਦ ਜਾ ਕੇ ਤੇਰੇ ਲਈ ਇਹ ਹਾਰ ਲਿਆ ਸਕਿਆ। ਮੈਂ ਬੜੇ ਪਾਪ ਕੀਤੇ ਨੇ, ਤਾਂ ਕੀ ਹੁਣ ਤੂੰ ਮੇਰੇ ਇਹਨਾਂ ਪਾਪਾਂ ਨੂੰ ਸਾਂਝਾ ਕਰੇਂਗੀ? ਸਰੀਤਾ ਘਬਰਾਉਂਦੇ ਹੋਏ ਬੋਲੀ, ਇਹ ਤੁਸੀਂ ਕੀ ਕਹਿ ਰਹੇ ਹੋ? ਅਸੀਂ ਜੋ ਕੁਝ ਵੀ ਮੰਗਦੇ ਹਾਂ ਉਸ ਨੂੰ ਲਿਆਉਣਾ ਤੁਹਾਡੀ ਜ਼ਿੰਮੇਵਾਰੀ ਹੈ। ਮੈਨੂੰ ਪਰਵਾਹ ਨਹੀਂ ਹੈ ਕਿ ਤੁਸੀਂ ਇਸ ਨੂੰ ਚੋਰੀ ਕੀਤਾ ਹੈ ਜਾਂ ਕਠਿਨ ਮਿਹਨਤ ਕੀਤੀ ਹੈ। ਸਾਰੇ ਪਾਪ ਤੁਸੀਂ ਕੀਤੇ ਨੇ ਤੇ ਉਹਨਾਂ ਵਿੱਚੋਂ ਅੱਧਾ ਪਾਪ ਹੁਣ ਮੇਰੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ? ਨਹੀਂ ਨਹੀਂ, ਇਹ ਨਹੀਂ ਹੋ ਸਕਦਾ। ਮੈਨੂੰ ਪਾਪ ਨਹੀਂ ਚਾਹੀਦੇ, ਮੈਂ ਨਰਕ ਵਿੱਚ ਨਹੀਂ ਜਾਵਾਂਗੀ। ਇੰਨੇ ਵਿੱਚ ਮੱਲੂ ਦਾ ਬੱਚਾ ਆ ਕੇ ਪੁੱਛਦਾ ਹੈ ਕਿ ਕੀ ਗੱਲ ਹੈ ਮਾਂ, ਪਾਪ ਕੀ ਹੁੰਦਾ ਹੈ? ਤਾਂ ਮਾਂ ਕਹਿੰਦੀ ਹੈ ਕਿ ਪਾਪ ਦਾ ਮਤਲਬ ਹੈ ਤੁਹਾਡੇ ਪਿਤਾ ਦੀ ਚੋਰੀ ਤੇ ਡਕੈਤੀ ਤੇ ਦੂਜੇ ਲੋਕਾਂ ਦੀ ਮਿਹਨਤ ਦੀ ਕਮਾਈ ਲੈਣਾ। ਅਸੀਂ ਡਕੈਤੀ ਨੂੰ ਪਾਪ ਕਹਿੰਦੇ ਹਾਂ। ਜੇ ਤੁਸੀਂ ਇਹ ਪਾਪ ਕਰੋਗੇ ਤਾਂ ਨਰਕ ਵਿੱਚ ਜਾਓਗੇ। ਨਰਕ ਵਿੱਚ ਬਹੁਤ ਕਠੋਰ ਸਜ਼ਾ ਮਿਲਦੀ ਹੈ। ਬੱਚਾ ਬੋਲਿਆ, ਕੀ ਮੇਰੇ ਪਿਤਾ ਨੂੰ ਪਾਪਾਂ ਦੀ ਸਜ਼ਾ ਨਰਕ ਵਿੱਚ ਮਿਲੇਗੀ? ਮਾਂ ਬੋਲੀ, ਹਾਂ ਬੇਟਾ, ਇਸ ਦੀ ਸਜ਼ਾ ਮਿਲੇਗੀ। ਕੀ ਤੁਸੀਂ ਆਪਣੇ ਪਿਤਾ ਦੇ ਕੁਝ ਪਾਪਾਂ ਨੂੰ ਵੰਡੋਗੇ? ਬੇਟਾ ਬੋਲਿਆ, ਨਹੀਂ ਨਹੀਂ ਮਾਂ, ਮੈਂ ਨਰਕ ਵਿੱਚ ਸਜ਼ਾ ਨਹੀਂ ਪਾਉਣੀ, ਮੈਨੂੰ ਇਹ ਪਾਪ ਨਹੀਂ ਚਾਹੀਦੇ। ਪਤਨੀ ਬੋਲੀ, ਦੇਖਿਆ ਤੁਸੀਂ, ਨਾ ਸਿਰਫ ਮੈਂ, ਮੇਰੇ ਪੇਟ ਤੋਂ ਪੈਦਾ ਹੋਇਆ ਬੱਚਾ ਵੀ ਤੁਹਾਡੇ ਪਾਪ ਨੂੰ ਸਾਂਝਾ ਕਰਨ ਲਈ ਤਿਆਰ ਨਹੀਂ ਹੈ। ਤੁਸੀਂ ਜੋ ਪਾਪ ਕੀਤੇ ਨੇ, ਉਹ ਸਿਰਫ ਤੁਹਾਡੇ ਹੀ ਹੋਣਗੇ। ਕੋਈ ਵੀ ਉਸ ਪਾਪ ਨੂੰ ਸਾਂਝਾ ਨਹੀਂ ਕਰੇਗਾ। ਤੁਹਾਨੂੰ ਕੀ ਲੱਗਦਾ ਕਿ ਅਸੀਂ ਨਹੀਂ ਚਾਹੁੰਦੇ ਕਿ ਤੁਸੀਂ ਕੋਈ ਚੰਗਾ ਕੰਮ ਕਰੋ? ਇਹ ਸੁਣ ਕੇ ਮੱਲੂ ਤੁਰੰਤ ਉਸ ਭੂਤ ਦੇ ਕੋਲ ਵਾਪਸ ਚਲਾ ਜਾਂਦਾ ਹੈ। ਭੂਤ ਬੋਲਦਾ ਹੈ, ਕੀ ਗੱਲ ਮੱਲੂ, ਬਹੁਤ ਜਲਦੀ ਵਾਪਸ ਆ ਗਿਆ? ਕੀ ਆਪਣੇ ਸਾਰੇ ਪਾਪਾਂ ਦਾ ਉਹਨਾਂ ਨੂੰ ਹਿੱਸੇਦਾਰ ਬਣਾ ਦਿੱਤਾ? ਮੱਲੂ ਬੋਲਿਆ, ਮੈਂ ਤੇਰੀ ਗੱਲ ਸਮਝ ਗਿਆ ਵਾਂ। ਉਹ ਮੇਰੇ ਪਾਪ ਨੂੰ ਸਾਂਝਾ ਕਰਨ ਲਈ ਤਿਆਰ ਨਹੀਂ। ਉਹ ਤਾਂ ਕਹਿ ਰਹੇ ਨੇ ਕਿ ਇਹ ਸਾਰੀ ਜ਼ਿੰਮੇਵਾਰੀ ਮੇਰੀ ਹੈ। ਭੂਤ ਬੋਲਿਆ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ, ਪਾਪ ਨੂੰ ਸਾਂਝਾ ਕਰਨ ਲਈ ਕੋਈ ਤਿਆਰ ਨਹੀਂ ਹੁੰਦਾ। ਮੱਲੂ ਉਦਾਸ ਹੋ ਕੇ ਬੋਲਿਆ ਕਿ ਪਰ ਇਹਨਾਂ ਪਾਪਾਂ ਤੋਂ ਤਾਂ ਮੈਨੂੰ ਕਦੇ ਮੁਕਤੀ ਨਹੀਂ ਮਿਲ ਸਕੇਗੀ। ਹੁਣ ਤੂੰ ਹੀ ਕੋਈ ਰਸਤਾ ਦੱਸ। ਭੂਤ ਬੋਲਿਆ ਕਿ ਤੈਨੂੰ ਇਹ ਸਾਰੇ ਕੰਮ ਛੱਡਣੇ ਪੈਣਗੇ। ਤੇਰੇ ਕੋਲ ਜੋ ਕੁਝ ਵੀ ਹੈ, ਉਹਨਾਂ ਨਾਲ ਚੰਗੇ ਕੰਮ ਕਰਨ ਦੀ ਕੋਸ਼ਿਸ਼ ਕਰ। ਹੌਲੀ-ਹੌਲੀ ਤੇਰੇ ਪਾਪ ਘਟਦੇ ਚਲੇ ਜਾਣਗੇ। ਉਸ ਦਿਨ ਤੋਂ ਬਾਅਦ ਮੱਲੂ ਨੂੰ ਇਹ ਸੱਚਾਈ ਦਾ ਅਹਿਸਾਸ ਹੋਇਆ ਕਿ ਜਿਸ ਨੇ ਪਾਪ ਕੀਤੇ ਨੇ, ਉਸ ਨੂੰ ਹੀ ਭੁਗਤਣਾ ਪਵੇਗਾ ਤੇ ਉਹ ਆਪਣਾ ਬਾਕੀ ਦਾ ਜੀਵਨ ਚੰਗੇ ਕੰਮਾਂ ਵਿੱਚ ਬਿਤਾਉਣ ਲੱਗਾ। ਇਸ ਸੱਚਾਈ ਦਾ ਸਾਹਮਣਾ ਕਰਕੇ ਮੱਲੂ ਨੇ ਆਪਣਾ ਜੀਵਨ ਬਦਲਣ ਦਾ ਫੈਸਲਾ ਕੀਤਾ ਤੇ ਪਾਪਾਂ ਦੀ ਜਗ੍ਹਾ ਚੰਗੇ ਕੰਮਾਂ ਨੂੰ ਆਪਣਾ ਰਸਤਾ ਬਣਾਇਆ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਖੁਸ਼ੀਆਂ ਤੇ ਸੰਤੋਖ ਦੇ ਸਾਧਨ ਸੱਚੇ ਤੇ ਸੇਵਾਵਾਂ ਵਾਲੇ ਕੰਮਾਂ ਵਿੱਚ ਹੁੰਦੇ ਨੇ, ਨਾ ਕਿ ਜ਼ੁਲਮ ਤੇ ਚੋਰੀ ਵਿੱਚ। ਸਾਨੂੰ ਆਪਣੇ ਜੀਵਨ ਵਿੱਚ ਸੱਚਾਈ ਤੇ ਚੰਗੇ ਕੰਮਾਂ ਨੂੰ ਹੀ ਤਰਜੀਹ ਦੇਣੀ ਚਾਹੀਦੀ ਹੈ। ਜਦੋਂ ਅਸੀਂ ਆਪਣੇ ਲਈ ਤੇ ਆਪਣੇ ਪਰਿਵਾਰ ਲਈ ਕੁਝ ਕਰਦੇ ਹਾਂ, ਤਾਂ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਇਹ ਕੰਮ ਨੇਕੀ ਦੇ ਰਸਤੇ ਤੇ ਹੋਵੇ। ਸੱਚੀ ਖੁਸ਼ੀ ਤੇ ਅਸਲੀ ਸੰਤੋਖ ਸਿਰਫ ਸੱਚੇ ਤੇ ਚੰਗੇ ਜੀਵਨ ਵਿੱਚ ਹੀ ਪਾਈ ਜਾ ਸਕਦੀ ਹੈ। ਤਾਂ ਦੋਸਤੋ, ਆਓ ਅਸੀਂ ਵੀ ਮੱਲੂ ਦੀ ਤਰ੍ਹਾਂ ਆਪਣੀਆਂ ਗਲਤੀਆਂ ਤੋਂ ਸਿੱਖਦੇ ਹੋਏ ਸੱਚਾਈ ਤੇ ਨੇਕੀ ਦੇ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰੀਏ ਤੇ ਆਪਣੇ ਜੀਵਨ ਨੂੰ ਸੁਧਾਰਨ ਦੀ ਕੋਸ਼ਿਸ਼ ਕਰੀਏ। ਸੋ ਮੈਨੂੰ ਉਮੀਦ ਹੈ ਕਿ ਇਸ ਕਹਾਣੀ ਵਿਚਲੀ ਸਿੱਖਿਆ ਨੂੰ ਸਮਝ ਕੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਲਾਗੂ ਜ਼ਰੂਰ ਕਰੋਗੇ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ। ਸ਼ੁਕਰੀਆ।
ਬਾਬਾ ਬੁੱਲ੍ਹੇ ਸ਼ਾਹ ਫਕੀਰ ਜੀ, ਜਿਨ੍ਹਾਂ ਦੇ ਵਿਚਾਰ ਅੱਜ ਵੀ ਦੁਨੀਆ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਨਵੀਂ ਰੋਸ਼ਨੀ ਭਰਦੇ ਆ ਤੇ ਭਗਵਾਨ ਗੌਤਮ ਬੁੱਧ ਜੀ ਦੇ ਜਿਹੜੇ ਮੋਟੀਵੇਸ਼ਨਲ ਵਿਚਾਰ ਹੈ, ਉਹ ਵੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਵਧੀਆ ਜ਼ਿੰਦਗੀ ਜਿਉਣ ਦਾ ਰਾਹ ਤੇ ਜਿਹੜੇ ਸਾਡੇ ਸਮਾਜ ਦੇ ਵਿੱਚ ਸਾਡੇ ਨਾਲ ਸਾਡੇ ਚਾਹੁਣ ਵਾਲੇ ਜਾਂ ਸਾਡੇ ਦੋਸਤ ਮਿੱਤਰ ਧੋਖਾ ਕਰਦੇ ਆ, ਉਹਨਾਂ ਤੋਂ ਸਾਨੂੰ ਕਿੰਨਾ ਸੁਚੇਤ ਹੋਣ ਦੀ ਲੋੜ ਹੈ, ਉਹ ਵੀ ਸਾਨੂੰ ਇਸ ਚੈਨਲ 'ਤੇ ਸੁਣਨ ਨੂੰ ਮਿਲਦਾ। ਤੇ ਅਖੀਰ ਤੱਕ ਤੁਸੀਂ ਸਾਡਾ ਸਾਥ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।